ਜਿਹੜਾ ਉਸਤਾਦ ਆ ਯਾਰ, ਆਪਣਾ ਕਦੀ ਮਾੜਾ ਥੋੜ੍ਹਾ ਸੋਚੂਗਾ।
ਸਹੀ ਗੱਲ ਆ।
ਉਹਨੇ ਤਾਂ ਹਮੇਸ਼ਾ ਇਹੋ ਚੀਜ਼ ਸੋਚਣਾ ਕਿ ਜੇ ਮੇਰਾ ਚੇਲਾ ਜੇ ਤਗੜਾ ਹੋਊਗਾ ਵੀ ਇਹਦੇ ਪਿੱਛੇ ਮੇਰਾ ਨਾਮ ਵੀ ਬਣਨਾ ਹੈਗੀ ਨਾ ਗੱਲ।
ਹੂੰ।
ਤੇ ਕਈ ਵਾਰੀ ਫਿਰ ਬੰਦਾ ਸੋਚ ਲੈਂਦਾ ਜਦੋਂ ਝਿੜਕ ਝੰਬ ਕਰਦਾ ਸ਼ਾਇਦ ਮੇਰੇ 'ਤੇ ਲੱਗਦਾ ਐ ਜੋ, ਪਰ ਉਹਨੂੰ ਇਹ ਨਹੀਂ ਸਮਝ ਲੱਗਦੀ ਕਿ ਮੇਰੇ ਫਾਇਦੇ ਲਈ ਸਭ ਕੁਝ ਕਰਦਾ।
ਲੱਗਦਾ ਫਾਇਦਾ ਨਹੀਂ ਕਰਦਾ।
ਵੀ ਤੁਹਾਨੂੰ ਪਤਾ ਹੀ ਅੱਜ ਕੱਲ੍ਹ ਸੋਸ਼ਲ ਮੀਡੀਆ ਜ਼ਮਾਨਾ, ਅਗਲਾ ਕਹਿ ਦਿੰਦਾ ਯਾਰ ਤੁਸੀਂ ਮੇਰੀ ਵੀਡੀਓ ਕਿਉਂ ਪਾਉਂਦੇ, ਕਿੱਦਾਂ ਕਿੱਦਾਂ ਨਹੀਂ।
ਹੂੰ ਹੂੰ।
ਪਰ ਉਹ ਬੰਦੇ ਦਾ ਜੇ ਮੈਂ ਸ਼ੁਰੂ ਤੋਂ ਲੈ ਕੇ ਜੇ ਮੈਂ ਤੈਨੂੰ ਦੱਸਾਂ ਨਾ, ਤੇਰੀ ਆਪ ਅੱਖਾਂ 'ਚ ਪਾਣੀ ਆ ਜਾਊਗਾ ਕਿ ਯਾਰ ਉਹ ਬੰਦੇ ਨੇ ਇੰਨਾ ਸਟਰਗਲ ਕੀਤਾ। ਸਭ ਤੋਂ ਵੱਡਾ ਯੋਗਦਾਨ ਤਾਂ ਚਲੋ ਗੋਪੀ ਭਲਵਾਨ ਦਾ, ਕਿਉਂਕਿ Player ਹੋਰ ਵੀ ਆ, ਹੋ ਸਕਦਾ ਹੋਰ ਕਿਤੇ ਖੇਡਦਾ, ਪਰ ਗੋਪੀ ਭਲਵਾਨ ਦਾ ਕਰਕੇ ਜਿਹੜਾ ਉਹਨੂੰ ਫੇਮ ਮਿਲਿਆ, ਇੱਕ ਪਿਆਰ ਲੋਕਾਂ ਨੇ ਦਿੱਤਾ ਸਾਰਿਆਂ।
ਹਾਂ, ਸਹੀ ਗੱਲ। ਹੂੰ। ਸ਼ੋਅ ਹੋ ਗਿਆ। ਹੂੰ। ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਬਾਕੀ ਆਪਣੇ ਨਾਲ ਸੁਖਵੀਰ ਆ।
ਹੋਰ
ਸੁਖਵੀਰ, ਤੈਨੂੰ ਵਲੋਗਾਂ ਦੇ ਵਿੱਚ ਤਾਂ ਦੇਖਦੇ ਰਹੀਦਾ, ਪਰ ਅੱਜ ਮੁਲਾਕਾਤ ਆਪਣੀ ਪਹਿਲੀ ਵਾਰੀ ਹੋਈ ਆ।
ਹਾਂਜੀ, ਸਹੀ ਗੱਲ। ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਭਰਾਵਾਂ ਨੂੰ, ਠੀਕ ਠਾਕ?
ਹੋਰ ਸੁਣਾ ਮੇਰਾ ਭਰਾ, ਘਰ ਪਰਿਵਾਰ ਠੀਕ ਠਾਕ ਸਾਰੇ?
ਹਾਂਜੀ ਹਾਂਜੀ, ਵਧੀਆ ਵਧੀਆ ਭਰਾ, ਸਭ ਠੀਕ ਠਾਕ, ਕਿਰਪਾ।
ਅੱਜ ਅਨੰਦਪੁਰ ਚੈਂਪੀਅਨਸ਼ਿਪ ਤੇ ਖੇਡ ਕੇ ਕਿੱਦਾਂ ਦਾ ਲੱਗਾ?
ਆਹ ਸੁਪਨਾ ਸੀ, ਸਹੀ ਗੱਲ ਭਰਾ, ਵੀ ਖੇਡਦੇ ਦੇਖੀਦਾ ਹੈ ਨਾ ਆਪਣੇ ਜੇ ਸੀਨੀਅਰ Player ਹੀ ਸਾਰੇ, ਤੇ ਦੇਖੀਦਾ ਪਾਸੇ ਖਲੋ ਕੇ ਕਿ ਸੋਚੀਦਾ ਕਿਤੇ ਆਪਾਂ ਵੀ ਨਾ ਵਿੱਚ ਹਿੱਸਾ ਹੋਵਾਂਗੇ ਜ਼ਿਲ੍ਹੇ ਦੇ ਵਿੱਚ।
ਹੂੰ। ਹਾਂਜੀ ਹਾਂਜੀ। ਹੂੰ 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 ਹੂੰ।
ਤੇ ਚਲੋ ਵਾਹਿਗੁਰੂ ਨੇ ਆਪਣਾ ਡ੍ਰੀਮ ਪੂਰਾ ਕਰਤਾ ਅੱਜ।
ਤੇ ਜਦੋਂ ਗਰਾਊਂਡ 'ਚ ਐਂਟਰੀ ਕੀਤੀ ਤੇ ਉਦੋਂ ਆਪਣੇ ਕਿੱਦਾਂ ਦਾ ਫੀਲ ਹੋਇਆ ਫਿਰ?
ਧੜਕਣ ਜੀ ਵਧੀ ਜਾਂਦੀ ਭਰਾਵਾ, ਚਾਅ ਬਹੁਤ ਜ਼ਿਆਦਾ ਹੈ।
ਅੱਛਾ।
ਸਹੀ ਗੱਲ, ਹੁਣ ਬਹੁਤ ਜ਼ਿਆਦਾ ਵਾ। ਤੁਹਾਨੂੰ ਪਤਾ ਇੱਕ ਆਪਣਾ ਜਿਹੜੀ ਆਪਾਂ ਚੀਜ਼ ਸੋਚਦੇ ਹਾਂ ਕਿ ਆਪਣਾ ਡ੍ਰੀਮ ਹੁੰਦਾ ਨਾ, ਸੁਪਨਾ, ਹਰ ਕੇ Player ਦਾ ਸੁਪਨਾ ਹੁੰਦਾ ਹੀ ਆ ਸ਼੍ਰੀ ਅਨੰਦਪੁਰ ਸਾਹਿਬ ਖੇਡਣਾ ਨਾ ਚੈਂਪੀਅਨਸ਼ਿਪ 'ਤੇ।
ਹੂੰ ਹੂੰ ਹੂੰ
ਤੇ ਜਦੋਂ ਆਪਣਾ ਕੋਈ ਵੀ ਡ੍ਰੀਮ ਪੂਰਾ ਹੁੰਦਾ ਫਿਰ ਐਕਸਾਈਟਮੈਂਟ ਤਾਂ ਹੁੰਦੀ, ਤੁਹਾਨੂੰ ਪਤਾ।
ਹੂੰ।
ਹਾਂ, ਸਾਰਿਆਂ ਨੂੰ ਸਾਹ ਦੇਖ ਲੈ, ਸਾਰੇ ਕਹਿ ਦਿੰਦੇ ਨੇ ਸਾਹ ਬਹੁਤ ਚੜ੍ਹਨ ਦਿਆ, ਤੇ ਨਰਵਸ ਹੁੰਦਾ ਤੁਹਾਨੂੰ ਪਤਾ, ਇੱਕ ਮੈਚ ਬਹੁਤ ਜ਼ਿਆਦਾ ਪ੍ਰੈਸ਼ਰ ਚੀਜ਼ ਆ ਨਾ, ਮੈਚ ਅੜਿਆ ਹੋਇਆ ਹੈ ਪੂਰਾ, ਤੇ ਫਿਰ ਸਾਰਿਆਂ ਨੂੰ ਤੁਹਾਨੂੰ ਪਤਾ ਹੁੰਦਾ ਤਾਂ ਹੈਗਾ ਹੀ ਹੈ।
ਹਾਂ। ਹੂੰ ਹੂੰ ਹੂੰ। ਤੇ ਬਾਕੀ ਸੁੱਖ, ਹੁਣ ਆਪਾਂ Kabaddi ਦੇ ਹੁੰਦੇ ਆ, ਸ਼ੁਰੂਆਤ ਆ ਜਿਹੜੀ Kabaddi ਦੀ ਕਿੱਦਾਂ ਕੀਤੀ ਸੀ? ਪਹਿਲੋਂ ਕੋਈ ਪਰਿਵਾਰ 'ਚ ਖੇਡਦਾ ਹੁੰਦਾ ਸੀ?
ਨਹੀਂ, ਸ਼ੁਰੂਆਤ ਨਾ ਆਪਾਂ 2019 ਦੇ ਵਿੱਚ ਕੀਤੀ। ਪਹਿਲਾਂ ਮੈਂ ਦੌੜ ਹੀ ਲਾਉਂਦਾ ਹੁੰਦਾ ਰਨਿੰਗ ਲਈ, ਭਰਤੀ ਦੇਖਣ ਲਈ, ਤੇ ਉਦੋਂ ਮੇਰੀ ਉਮਰ ਨਹੀਂ ਹੁੰਦੀ ਇੰਨੀ।
ਅੱਛਾ। ਹੂੰ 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 ਹੂੰ
ਤੇ ਆਪਣੀ ਭੂਆ ਦਾ ਪੁੱਤ ਖੇਡਦਾ ਹੁੰਦਾ ਸੀ ਗੁਰਜੀਤ ਪੱਟੀ ਵਾਲਾ, ਤੇ ਉਹਦੇ ਵੱਲ ਦੇਖ ਕੇ ਆਪਾਂ ਸ਼ੁਰੂ ਕੀਤੀ। ਪਹਿਲਾਂ ਮੈਂ ਦੌੜ ਹੀ ਲਾਉਂਦਾ, ਫਿਰ ਮੈਨੂੰ ਭਲਵਾਨ ਨੇ ਕਹਿਣਾ ਕਿ ਦੂਜਾ ਤੇਰਾ ਸਰੀਰ ਵਧੀਆ, ਤੂੰ Kabaddi ਖੇਡ, ਵੀ ਤੂੰ ਕਿਹੜੇ ਕੰਮੇ ਪਿਆ ਵਾਂ, ਵੀ ਭੱਜੀ ਜਾਂਦਾ ਰਹਿੰਦਾ।
ਹੂੰ ਹੂੰ ਹੂੰ
ਤੇ ਫਿਰ ਆਪਾਂ ਭਲਵਾਨ ਨੂੰ ਫੋਲੋ ਕੀਤਾ। ਫਿਰ ਭਲਵਾਨ ਨੇ ਆਪਾਂ ਨੂੰ ਸ਼ੁਰੂ ਤੋਂ ਲੈ ਕੇ ਵੀ ਲਾਸਟ ਤੱਕ ਡਾਈਟ ਜੋ ਵੀ ਖਾਣੀ ਹੈ ਨਾ ਆਪਾਂ ਨੂੰ ਦੱਸੀ।
ਹੂੰ
ਫਿਰ ਉਸ ਤੋਂ ਬਾਅਦ ਜਦੋਂ ਬੰਦਾ ਵਿੱਚ ਖੁੱਭਦਾ ਕਿਸੇ ਚੀਜ਼ ਦੇ ਵਿੱਚ, ਫਿਰ ਨਾ ਇਹ ਵੀ ਇੱਕ Kabaddi ਵੀ ਤੁਹਾਨੂੰ ਪਤਾ ਨਸ਼ੇ ਨਾਲੋਂ ਭੈੜਾ ਆ ਨਾ, ਜਦੋਂ ਬੰਦਾ ਇੱਕ ਵਾਰੀ ਵਿੱਚ ਵੜ ਗਿਆ ਬਾਅਦ 'ਚ ਨਿਕਲ ਨਹੀਂ ਸਕਦਾ।
ਹੂੰ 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 ਹੂੰ
ਫਿਰ ਆਪਾਂ ਨੂੰ, ਮੈਨੂੰ ਆਪ ਨੂੰ ਬਹੁਤ ਜ਼ਿਆਦਾ ਸ਼ੌਂਕ ਸੀ। ਫਿਰ ਆਪਾਂ ਵਾਹਿਗੁਰੂ ਕਿਰਪਾ ਨਾਲ ਇੱਥੋਂ ਤੱਕ ਸੋਚਿਆ ਨਹੀਂ ਜਿੱਥੋਂ ਤੱਕ ਵਾਹਿਗੁਰੂ ਲੈ ਆਇਆ।
ਹੂੰ ਹੂੰ
ਤੂੰ ਨਾ ਵੀਰੇ ਯਕੀਨ ਮੰਨੀ, ਮੈਂ ਜਦੋਂ Kabaddi ਖੇਡਣੀ ਸ਼ੁਰੂ ਕੀਤੀ, ਮੈਂ ਸ਼ੌਂਕ ਵਜੋਂ ਇੱਕ ਸਰੀਰ ਬਣਾਉਣ ਵਜੋਂ ਕੀਤੀ ਕਿ ਮੰਨ ਲਓ ਵਧੀਆ ਸਰੀਰ ਫਿੱਟ ਰਹੇ।
ਹੂੰ।
ਮੈਂ ਕਦੇ ਇਹ ਨਹੀਂ ਸੋਚਿਆ ਕਿ ਮੈਂ ਕਿਤੇ ਦਿੱਲੀ ਵੀ ਚੱਲ ਜਾਊਂਗਾ
ਅੱਛਾ।
ਜਹਾਜ਼ 'ਤੇ ਚੜ੍ਹ ਕੇ, ਸਹੀ ਗੱਲ। ਤੇ ਜੇ Kabaddi ਨੇ ਅੱਜ ਦੇਖ ਲਾ ਪਤਾ ਨਹੀਂ ਕਿੰਨੀਆਂ ਕੰਟਰੀਆਂ ਦਿਖਾਤੀਆਂ ਯਾਰ, ਹੈ ਨਾ।
ਹੂੰ
ਤੇ Kabaddi ਦਾ ਦੇਣ ਤਾਂ ਆਪਾਂ ਦੇ ਨਹੀਂ ਸਕਦੇ। ਜੇ ਉਹ ਇਹ ਗੱਲ ਆ, ਜੇ ਬੰਦਾ ਦਿਲੋਂ ਲੱਗਾ ਰਹੇ ਨਾ ਕਿ ਸੋਚੇ ਕਿ ਮੈਂ ਆਹ ਕਰਨਾ ਕਰਨਾ, ਹੋ ਹੀ ਜਾਂਦਾ।
ਹੂੰ ਹੂੰ।
ਜੋ ਆਪਾਂ ਨਹੀਂ ਸੋਚਿਆ ਹੁੰਦਾ ਉਹ ਵੀ ਹੋ ਜਾਂਦਾ। ਤੇ ਚਲੋ
ਇੱਕ ਨਾ Player ਦੇ ਪਿੱਛੇ ਕਿਸੇ ਇਨਸਾਨ ਦਾ ਯੋਗਦਾਨ ਹੁੰਦਾ ਵਾ ਨਾ, ਜਿੱਦਾਂ ਫੈਮਿਲੀ ਚੋਂ ਲਾ ਲਓ, ਫਰੈਂਡ ਸਰਕਲ ਦੇ ਵਿੱਚੋਂ ਲਾ ਲਓ।
ਆਪਾਂ ਨੂੰ ਨਾ ਯੋਗਦਾਨ ਸਭ ਤੋਂ ਵੱਡੀ ਸਪੋਰਟ ਤਾਂ ਬ్రో ਹੁੰਦੀ ਆ ਘਰਦਿਆਂ ਦੀ, ਹੈ ਨਾ।
ਹੂੰ ਹੂੰ
ਅਤੇ ਮੈਨੂੰ ਸਭ ਤੋਂ ਜ਼ਿਆਦਾ ਸਪੋਰਟ ਡੈਡੀ ਜੀ ਵੱਲੋਂ ਹੀ ਰਹੀ, ਮਤਲਬ ਵੀ ਕਈ ਵਾਰੀ ਹੁੰਦਾ ਨਾ ਆਪਾਂ ਤਗੜਾ ਮਾੜਾ ਖੇਡ ਕੇ ਜਾਣਾ ਜਾਂ ਚੰਗਾ, ਹਮੇਸ਼ਾ ਡੈਡੀ ਨੇ ਇਹੋ ਗੱਲ ਕਹਿਣੀ, ਪੁੱਤ ਕੋਈ ਨਹੀਂ ਅੱਜ ਮਾੜੇ ਕੱਲ੍ਹ ਨੂੰ ਤਗੜੇ ਹੋ ਜਾਂਗੇ, ਫਿਰ ਕਿਹੜੀ ਗੱਲ ਆ, ਅੱਜ ਵੀ ਕੱਲ੍ਹ ਨੂੰ ਸਮਾਂ ਆਊਗਾ ਫਿਰ ਤਗੜੇ ਹੋਵੇਂਗਾ।
ਹੂੰ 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 ਹੂੰ
ਕਦੀ ਵੀ ਮੈਨੂੰ ਇੱਦਾਂ ਨਹੀਂ ਆਖਿਆ ਕਿ ਤੂੰ ਇੱਦਾਂ ਖੇਡਦਾ ਜਾਂ ਇੱਦਾਂ, ਇਹੋ ਚੀਜ਼ ਹਮੇਸ਼ਾ ਆਖਣੀ, ਪੁੱਤ ਕਿ ਜਿਹੜੀ ਚੀਜ਼ ਦੀ ਲੋੜ ਆ ਤੂੰ ਦੱਸ ਅਤੇ ਮੈਂ ਬੈਠਾ।
ਹੂੰ ਹੂੰ
ਅਤੇ ਜਦੋਂ ਆਪਾਂ ਨੂੰ ਘਰੋਂ ਇੰਨੀ ਜ਼ਿਆਦਾ ਆਪਾਂ ਨੂੰ ਸਪੋਰਟ ਮਿਲਦੀ ਆ ਨਾ ਫਿਰ ਐਟੋਮੈਟਿਕ ਫਿਰ ਆਪਣਾ ਮਾਣ ਵੱਧਦਾ ਇੱਕ, ਅਤੇ ਆਪਾਂ ਨੂੰ ਵੀ ਫੀਲ ਹੁੰਦਾ ਕਿ ਆਪਾਂ ਜੇ ਘਰਦੇ ਆਪਣਾ ਇੰਨਾ ਕਰਦੇ, ਆਪਾਂ ਨੂੰ ਤਕੜੇ ਹੋ ਕੇ ਦਿਖਾਈਏ, ਪੈਂਦਾ ਫਰਕ ਬਹੁਤ।
ਹੂੰ ਵਾਧਾ। ਹੂੰ।
ਅਤੇ ਜੇ ਆਪਾਂ ਨੂੰ ਘਰੋਂ ਹੀ ਆਇਆਂ ਨੂੰ ਕੁੱਤੇ ਖਾਣੀ ਹੋਈ ਜਾਣੀ, ਤੁਹਾਨੂੰ ਪਤਾ, ਅਤੇ ਫਿਰ ਵੈਸੇ ਵੀ ਇੱਕ ਜਦੋਂ Player ਮਾੜਾ ਖੇਡ ਕੇ ਆਉਂਦਾ ਨਾ, ਇੱਕ ਵੈਸੇ ਬੋਝ ਹੁੰਦਾ ਮਨ 'ਤੇ, ਅਤੇ ਜੇ ਇੱਕ ਘਰੋਂ ਆ ਕੇ ਵੀ ਆਪਾਂ ਨੂੰ ਚੰਗੀ ਤਰ੍ਹਾਂ ਘਰਦਿਆਂ ਉਹਨਾਂ ਕੋਲ ਆਉਣਾ ਅੱਗੋਂ, ਅਤੇ ਫਿਰ ਤੁਹਾਨੂੰ ਪਤਾ ਬੰਦਾ ਕੋਨਫੀਡੈਂਸ ਡਿੱਗਣਾ ਹੀ ਹੈ, ਫਿਰ ਬੰਦਾ ਤਕੜਾ ਨਹੀਂ ਹੋ ਸਕਦਾ ਕਦੀ।
ਹੁੰਦਾ। ਹੂੰ ਹੂੰ ਹੂੰ।
ਅਤੇ ਸਭ ਤੋਂ ਵੱਡੀ ਵੱਡੀ ਸਪੋਰਟ ਤਾਂ ਫਿਰ ਤੁਹਾਨੂੰ ਪਤਾ ਘਰਦਿਆਂ ਦੀ ਆ।
ਸੁੱਖ, ਆਪਣੇ ਪਰਿਵਾਰ ਦੇ ਵਿੱਚ ਕੌਣ ਕੌਣ ਆ?
ਪਰਿਵਾਰ ਦੇ ਵਿੱਚ ਆਪਣੇ ਦਾਦਾ ਦਾਦੀ ਜੀ, ਮੰਮੀ ਡੈਡੀ ਅਤੇ ਮੈਂ ਬਸ।
ਹੂੰ ਹੂੰ ਅੱਛਾ।
ਅਤੇ ਸੁਲਤਾਨ ਹੁਣ ਨਿੱਕਾ।
ਹਾਂ, ਸੁਲਤਾਨ ਵਾਲੀ ਗੱਲ ਦੱਸ ਵੀ ਨਾਮ ਉਹਦਾ ਸੁਲਤਾਨ ਕਿੱਦਾਂ ਰੱਖਿਆ?
ਸੁਲਤਾਨ ਇੱਦਾਂ ਹੀ ਬਰੋ, ਦੂਜਾ ਅਸੀਂ ਸੁਲਤਾਨਪੁਰ ਸਾਹਿਬ ਗਏ ਸੀ ਮੈਂ ਅਤੇ ਗੋਪੀ ਭਲਵਾਨ ਹੋਣਾ ਨਾਲ Frandipur ਨਾ, ਅਤੇ ਅਸੀਂ ਇੱਦਾਂ ਉੱਥੋਂ ਲੰਘਦੇ ਪਏ ਸੀ ਗੁਰਦੁਆਰਾ ਸਾਹਿਬ ਦੇ ਮੂਹਰੇ ਦੀ, ਇੱਦਾਂ ਭਲਵਾਨ ਮੈਨੂੰ ਕਹਿੰਦਾ ਕਿੱਦਾਂ ਸੁੱਖ, ਕੀ ਬਣੀ ਪਾਰਟੀ ਕਿ ਨਹੀਂ?
ਹੂੰ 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 ਹੂੰ
ਅਤੇ ਮੈਂ ਨਹੀਂ ਭਲਵਾਨ ਜੀ ਹਜੇ।
ਹੂੰ ਹੂੰ
ਅਤੇ ਭਲਵਾਨ ਮੈਨੂੰ ਆਂਦਾ, ਦੇਖੀ ਵਾਹਿਗੁਰੂ ਨੇ ਨਾ ਵੀ ਮੁੰਡਾ ਦੇਣਾ ਤੈਨੂੰ, ਅਤੇ ਆਂਦਾ ਨਾਂ ਸੁਲਤਾਨ ਰੱਖ ਲਈਏ ਫਿਰ, ਗੁਰੂ ਘਰੇ ਖੜ੍ਹੇ ਆਪਾਂ।
ਅੱਛਾ। ਹੂੰ ਹੂੰ ਹੂੰ
ਅਤੇ ਮੈਂ ਕਿਹਾ ਚਲੋ ਠੀਕ ਆ ਭਲਵਾਨ ਜੀ, ਮੈਂ ਜੇ ਕਿਰਪਾ ਹੋਈ ਵਾਹਿਗੁਰੂ ਦੀ, ਮੈਂ ਆਪਾਂ ਇੱਦਾਂ ਕਰ ਲਾਂਗੇ।
ਹਾਂ ਹਾਂ।
ਉਹ ਤੋਂ ਫਿਰ 6-7 ਦਿਨਾਂ ਬਾਅਦ ਇੱਦਾਂ ਸਾਡੇ ਕੋਲ ਮੈਚ ਵੀ ਉੱਦਣ, ਜਦੋਂ ਚਲੋ ਵਾਹਿਗੁਰੂ ਕਿਰਪਾ ਹੁੰਦੀ, ਜਿੱਦਾਂ ਭਲਵਾਨ ਦਾ ਮੈਨੂੰ ਫੋਨ ਆਉਂਦਾ, ਕਹਿੰਦਾ ਸੁੱਖ ਬਣ ਗਈ ਪਾਰਟੀ?
ਹੂੰ ਹੂੰ
ਮੈਂ ਹਾਂਜੀ ਭਲਵਾਨ ਜੀ, ਮੈਂ ਦੱਸਿਆ ਇੱਦਾਂ।
ਹੂੰ ਹੂੰ ਹੂੰ
ਭਲਵਾਨ ਆਂਦਾ ਨਾਂ ਚੇਤਾ ਵਾ ਜੋ ਮੈਂ ਦੱਸਿਆ? ਮੈਂ ਹਾਂਜੀ ਭਲਵਾਨ ਜੀ। ਫਿਰ ਮੈਂ ਉੱਦਣ ਹੀ ਫਿਰ ਉਹੀ ਨਾਂ ਰੱਖਤਾ। ਫਿਰ ਭਲਵਾਨ ਮੈਨੂੰ ਆਂਦਾ ਕਿ ਮੈਚ 'ਤੇ ਆ।
ਹੂੰ
ਉੱਦਣ ਮੈਚ ਹੀ ਸਾਡੇ ਕੋਲ, ਸ਼ੋਅ ਮੈਚ ਸੀ, ਅਤੇ ਉੱਥੇ ਬੈਸਟਾਂ ਨੂੰ 21,000 ਸੀ, ਹਾਂ ਸ਼ਾਇਦ 15,000 21,000 ਸੀ, ਹਾਂ ਸ਼ਾਇਦ ਪ੍ਰਾਈਜ਼।
ਅੱਛਾ। ਹੂੰ
ਅਤੇ ਮੈਂ ਭਲਵਾਨ ਜੀ ਕਿ ਨਹੀਂ ਮੇਰਾ ਸਰੀਰ ਨਹੀਂ ਸੈੱਟ, ਮੈਂ ਨਹੀਂ ਆਉਣਾ।
ਹੂੰ ਹੂੰ
ਨਾਲ ਪ੍ਰੀਤ ਸੀ ਲੱਧੂ ਵਾਲਾ, ਆਂਦੇ ਨਹੀਂ ਤੂੰ ਆ ਮੈਚ 'ਤੇ।
ਅੱਛਾ। ਹੂੰ
ਉੱਥੇ ਮੈਂ ਮੈਚ 'ਤੇ ਗਿਆ, ਮੈਂ ਉੱਦਣ ਹੀ ਬੈਸਟ ਨਿਕਲ ਆਇਆ ਜਾ ਕੇ।
ਅੱਛਾ।
ਜਿਹੜੇ ਫਿਰ ਉੱਦਣ ਬੈਸਟਾਂ ਦਾ ਜਿਹੜਾ ਪ੍ਰਾਈਜ਼, ਫਿਰ ਮੈਂ ਚੈਨ ਬਣਾਈ ਉਹਦੀ ਨਿੱਕੇ ਦੀ, ਇੱਕ ਯਾਦਗਿਰੀ ਹੈ ਨਾ ਕਿ ਇੱਕ।
ਹੂੰ। ਯਾਦਗਿਰੀ, ਹਾਂ।
ਫਿਰ ਜਿਹੜੀ ਸ਼ੀਲਡ ਮਿਲੀ ਉਹ ਵੀ ਮੈਂ ਉੱਦਣ ਹੋਸਪਿਟਲ ਲੈ ਕੇ ਗਿਆ ਨਾਲ।
ਅੱਛਾ।
ਉੱਥੇ ਸਿੱਧਾ ਹੀ, ਅਤੇ ਕਿ ਮੰਨ ਲਓ ਇਹ ਬਹੁਤ ਤਕੜੀ ਇੱਕ ਯਾਦਗਿਰੀ ਹੁੰਦੀ ਹੈ ਨਾ।
ਵੈਰੀ ਗੁੱਡ। ਹੂੰ
ਹੁਣ ਮੈਂ ਸੋਚਦਾ ਜੋ ਵੱਡਾ ਹੋਊ ਉਦੋਂ ਦਿਖਾਇਆ ਕਰੂ ਉਹਨੂੰ ਕਿ ਮੰਨ ਲਓ ਆਹ ਦੇਖ ਜਦੋਂ ਹੋਇਆ ਸੀ ਉਦੋਂ।
ਹੂੰ
ਉਸ ਤੋਂ ਬਾਅਦ ਸਹੀ ਗੱਲ ਆ, ਯਕੀਨ ਮੰਨੀ ਭਰਾ ਵੀ ਇੱਕ ਪੈਰ ਹੀ ਹੁੰਦੇ ਆ ਨਾ ਕਿਸੇ ਚੀਜ਼ ਦੇ ਜਾਂ ਕਿੱਦਾਂ।
ਹੂੰ, ਪੈਰ ਹੁੰਦੇ।
ਉਸ ਤੋਂ ਬਾਅਦ ਮੈਂ ਲਗਾਤਾਰ ਪਤਾ ਨਹੀਂ ਕਿੰਨੀ ਵਾਰੀ ਬੈਸਟ ਆਇਆ ਨਾ, ਅਤੇ ਉਸ ਤੋਂ ਬਾਅਦ ਹੀ ਮੇਰੀ ਯੂਰਪ ਦੀ ਗੱਲ ਵੀ ਉਸ ਤੋਂ ਬਾਅਦ ਹੋਈ, ਉਸ ਤੋਂ ਬਾਅਦ ਮੈਂ ਤਗੜਾ ਖੇਡਿਆ।
ਅੱਛਾ। ਹੂੰ
ਅਤੇ ਚਲੋ ਹੁਣ ਵੀ ਵਾਹਿਗੁਰੂ ਦੀ ਕਿਰਪਾ, ਚਲੋ ਆਪਣੀ ਗੱਲਬਾਤ ਐਤਕੀ ਵੀ ਹੋ ਗਈ, ਵਾਹਿਗੁਰੂ ਕਰੇ ਕਿਰਪਾ।
ਹੂੰ ਹੂੰ
ਅਤੇ ਆਪਣੇ ਮੇਰੇ ਮੇਨ ਅਰਮਾਨ ਤਾਂ ਆਪਣਾ ਮਾਂ ਪਿਓ ਨੂੰ ਖੁਸ਼ ਰੱਖਣਾ ਹੀ ਆ, ਸਹੀ ਗੱਲ ਆ।
ਹੂੰ
ਮੈਨੂੰ ਇਹ ਕਿ ਜਿੰਨਾ ਟਾਈਮ ਹੀ ਆਪਣੀ ਜ਼ਿੰਦਗੀ ਹੈਗੀ ਨਾ, ਕਿ ਆਪਾਂ ਮਾਂ ਪਿਓ ਦਾ ਦਿਲ ਨਾ ਦੁਖਾਈਏ ਯਾਰ।
ਹੂੰ
ਵੀ ਮੈਂ ਚਾਹੇ ਬਾਹਲੇ ਹਾਈ ਲੈਵਲ 'ਤੇ ਚੱਲ ਜਾ, ਚਾਹੇ ਠੀਕ ਮੀਡੀਅਮ ਰੱਖਾਂ ਨਾ, ਵਾਹਿਗੁਰੂ ਇੱਥੇ ਕੁ ਰੱਖੇ ਆਪਾਂ ਨੂੰ ਕਿ ਆਪਣੇ ਕਦੀ ਈਗੋ ਨਾਂ ਦੀ ਸ਼ੈ ਨਾ ਆਵੇ ਕਿ ਆਪਾਂ ਆਪਣੇ ਫੈਮਿਲੀ ਦਾ ਸਤਿਕਾਰ ਨਾ ਭੁੱਲੀਏ।
ਹੂੰ। ਸਹੀ ਗੱਲ।
ਹੁਣ ਕੋਈ ਵੀ ਹੁੰਦਾ ਨਾ ਕੋਈ ਗੱਲਬਾਤ ਜਾਂ ਮੈਨੂੰ ਹੁੰਦਾ ਮੈਂ ਆਪਦੇ ਮੰਮੀ ਡੈਡੀ ਨਿੱਕੀਆਂ ਨਿੱਕੀਆਂ ਰੀਝਾਂ ਸੁਪਨੇ ਪੂਰੇ ਕਰਾਂ। ਮੈਂ ਇੰਨਾ ਕੁ ਮੇਰੀ ਸੋਚ ਇਹ ਹੈ ਕਿ ਮੈਂ ਇੰਨਾ ਕੁ ਕਾਬਲ ਹੋਵਾਂ ਕਿ ਯਾਰ ਮੈਂ ਆਪਦੇ ਮਾਂ ਪਿਓ ਦੀ ਰੀਝਾਂ ਪੂਰੀਆਂ ਕਰ ਸਕਾਂ ਬਸ।
ਹੂੰ ਹੂੰ
ਅਤੇ ਜਾਂ ਮੈਂ ਕਿਸੇ ਦਾ ਮਾੜਾ ਨਾ ਕਰਾਂ, ਜੇ ਕਿਸੇ ਦਾ ਭਲਾ ਹੀ ਕਰ ਸਕਾਂ ਬਸ। ਜ਼ਿਆਦਾ ਆਪਣੇ ਕੋਈ ਬਾਹਲੇ ਉੱਚੇ ਨੀਵੇਂ ਡਰੀਮ ਨਹੀਂ ਹੈਗੇ ਆਪਾਂ ਆਹ ਕਰ ਲਈਏ, ਆਹ ਕਰ ਲਈਏ, ਆਹ ਕਰ ਲਈਏ।
ਹੂੰ।
ਬਸ ਇਹੋ ਹੀ ਹੁੰਦੇ ਆ, ਜੇ ਆਪਾਂ ਮਾਂ ਪਿਓ ਖੁਸ਼ ਕਰ ਲਿਆ ਜਾਂ ਸਭ ਕੁਝ ਵਿੱਚ ਹੈਗਾ।
ਬਾਕੀ ਸਭ ਵਧੀਆ ਯਾਰ, ਪਰ ਨਾ ਇੱਕ ਗੱਲ ਆ, ਤੁਹਾਡੇ ਮਾਝੇ ਵੱਲ ਵੇਟ ਦੇ ਮੈਚ ਘੱਟ ਹੁੰਦੇ ਮੇਰੇ ਹਿਸਾਬ ਨਾਲ, ਹੁੰਦੇ ਹੀ ਨਹੀਂ ਗੇ ਨਾ।
ਮੈਂ ਯਕੀਨ ਮੰਨੀ ਭਰਾ, ਇੱਕ ਮੈਚ ਵੀ ਨਹੀਂ ਖੇਡਿਆ ਵੇਟ ਦਾ।
ਅੱਛਾ।
ਓਪਨ 'ਚ ਹੀ ਸਿੱਧਾ।
ਹੂੰ
ਵੇਟ ਆਪਣੇ ਹੁੰਦਾ ਹੀ ਨਹੀਂ ਗਾ ਯਾਰ ਉੱਧਰ। ਪਰ ਇਹ ਗੱਲ ਆ ਕਿ ਆਪਣੇ ਜਿੱਦਾਂ ਮਾਝੇ ਵਿੱਚ ਇਹ ਫਾਇਦਾ ਹੈਗਾ, ਜਿੱਦਾਂ ਗਰਮੀਆਂ ਦੇ ਵਿੱਚ ਜੇ ਕੋਈ Player ਸ਼ੋਅ ਮੈਚ ਖੇਡਦਾ ਨਾ, ਜੇ ਕੋਈ ਨਵੇਂ ਤੋਂ ਨਵਾਂ ਵੀ ਹੈ, ਉਹ ਸ਼ਾਮਾਂ ਨੂੰ ਕੋਈ ਨਾ ਕੋਈ ਲੈ ਕੇ ਜਾਂਦਾ ਘਰੇ।
ਹੂੰ ਹੂੰ
ਜਿੱਦਾਂ ਦੁਆਬੇ 'ਚ ਦੇਖ ਲਈਏ ਜਾਂ ਨਾ ਮਾਲਵੇ 'ਚ, ਇੱਧਰ ਇੱਦਾਂ ਆ ਕਿ ਜੇ ਮੰਨ ਲਓ ਸਾਰਾ ਦਿਨ ਜਵਾਕ ਨਾ ਹੱਡ ਕਟਾਉਂਦੇ ਰਹਿੰਦੇ, ਸ਼ਾਮਾਂ ਨੂੰ ਕਮੇਟੀਆਂ ਕਈ ਵਾਰੀ ਵੀ ਵਿਚਾਰੇ ਖਰਚਾ ਪਾਣੀ ਵੀ ਨਹੀਂ ਦਿੰਦੇ, ਅਤੇ ਤੁਹਾਨੂੰ ਪਤਾ ਫਿਰ Player ਕਿੱਥੋਂ ਅੱਗੇ ਆਊਗਾ।
ਹੂੰ ਹੂੰ। ਹਾਂਜੀ ਹਾਂਜੀ। ਹੂੰ।
ਮਾਝੇ 'ਚ ਇਹ ਤਾਂ ਹੈਗੀ ਆ Kabaddi ਸ਼ੋਅ ਮੈਚਾਂ 'ਚ ਜੇ ਛੋਟਾ ਜਵਾਕ ਹੋ ਜਾਂਦਾ, ਕੋਈ 500 ਹਜ਼ਾਰ ਕਰੇ ਲੈ ਕੇ ਜਾਂਦਾ ਸ਼ਾਮਾਂ ਨੂੰ, ਅਤੇ ਇੰਨੇ ਨਾਲ ਉਹਨਾਂ ਦਾ ਵੀ ਖੁਰਾਕ ਪਾਣੀ ਵਧੀਆ ਰਹਿੰਦਾ, ਹੌਸਲਾ ਵੱਧਦਾ, ਤਾਂਹੀਓ Player ਤਗੜੇ ਹੁੰਦੇ ਉੱਧਰ।
ਸਹੀ ਗੱਲ ਆ। ਹੂੰ। ਹੁਣ ਮੈਂ ਮਾਝੇ ਦੇ ਵਿੱਚ ਜਿੰਨੇ ਸ਼ੋਅ ਮੈਚ ਦੇਖੇ ਨਾ, ਮੈਂ ਕਹਿੰਦਾ ਪੂਰੀ ਜਾਨ ਵਾਲੇ ਹੁੰਦੇ।
ਹਾਂ, ਇਹ ਗੱਲ ਹੈਗੀ। ਹੁਣ ਮਾਝੇ ਦੀ ਜਿਹੜੀ ਲਗਾਈ, ਹੁਣ ਆਪਣਾ ਮੈਚ ਹੀ ਨਾ ਇੱਥੇ, ਹੁਣ ਇਹ ਜਿਹੜੇ ਰੇਡਰ ਸੀ, ਅਸੀਂ ਸਾਰੇ ਲੱਗਣ ਦਾ ਹੈ ਨਾ, ਸਾਨੂੰ ਔਖੇ ਲੱਗਣ ਦੇ।
ਹੂੰ ਹੂੰ ਹੂੰ।
ਕਿਉਂ? ਕਿਉਂਕਿ ਇਹ ਰੇਡਰ ਸਪੀਡੀ ਮਾੜੇ ਅਤੇ ਹੁਣ ਅਸੀਂ ਗਿੱਝੇ ਆ ਜਿਹੜੇ ਅੱਗੋਂ ਜਾਨ 'ਚੋਂ ਸਾਡੇ ਨਾਲ ਭਿੜ ਕੇ ਜਾਣ ਹੈ ਨਾ, ਦੋ ਮੂੰਹ ਮਾਰਨ ਸਾਡੇ, ਅਸੀਂ ਮਾਰੀਏ, ਅੱਗੋਂ ਗੁੱਸਾ ਆਵੇ।
ਸਪੀਡੀ ਯਾਰ, ਹਾਂ। ਹੂੰ ਹੂੰ। ਸਹੀ ਗੱਲ ਆ, ਸਹੀ ਗੱਲ ਆ।
ਅਤੇ ਹੁਣ ਇਹ ਸਾਰਿਆਂ ਨੂੰ ਕਿਉਂ ਔਖੇ ਲੱਗਣ ਦਾ, ਇਹ ਜੱਫੇ ਘੱਟ ਲੱਗੇ।
ਹੂੰ ਹੂੰ।
ਅਤੇ ਹੁਣ ਦੇਖ ਲਿਓ ਜਿਹੜੇ ਅਗਲੇ ਮੈਚ ਹੋਏ ਅਤੇ ਜਿਹੜੇ ਭਾਰੇ ਰੇਡਰ ਹੋਏ, ਉਹ ਸੌਖੇ ਫੜਨੇ ਲੱਗਣੇ।
ਸਪੀਡੀਆਂ ਨੂੰ ਫੜਨਾ ਔਖਾ ਹੁੰਦਾ ਨਾ।
ਸਪੀਡੀਆਂ ਨੂੰ ਫੜਨਾ ਔਖਾ ਮਾਝੇ ਵਾਲਿਆਂ ਨੂੰ।
ਹੂੰ।
ਫੜਦੇ Player ਬਹੁਤ, ਪਰ ਇੰਨਾ ਕਿ ਜਿੱਦਾਂ ਮਾਝੇ ਲਗਾਈਆਂ ਘੱਟ ਮਾਰਦੇ। ਹੁਣ ਚਲੋ ਕਈ Player ਆਪਣੇ ਮਾਝੇ 'ਚ ਉੱਠੇ ਆ, ਬਹੁਤ ਲਗਾਈਆਂ ਮਾਰਦੇ ਨਾ, ਪਰ ਜਿੱਦਾਂ ਦੁਆਬੇ 'ਚ, ਜਿੱਦਾਂ ਦੁਆਬੇ ਮਾਲਵੇ ਵਾਲਾ Kabaddi ਜਿੱਦਾਂ ਕਹਿੰਦੇ ਪੜ੍ਹੀ ਹੈ ਨਾ, ਜਦੋਂ ਉਹ ਲਗਾਈਆਂ ਵਾਲੀ Kabaddi ਜ਼ਿਆਦਾ ਖੇਡਦੇ ਆ।
ਹਾਂ। ਹੂੰ ਹੂੰ।
ਆਪਣੇ ਮਾਝੇ ਦੇ ਵਿੱਚ ਇਹ ਆ ਕਿ ਆਪਣੀ ਜਾਨ ਵਾਲੀ ਜ਼ਿਆਦਾ।
ਜਾਨ ਵਾਲੀ ਆ।
ਆਪਣੇ ਹੁਣ ਜੇ ਸਪੀਡੀ ਸਰੀਰ ਜਿਵੇਂ ਹੁਣ ਕਟਿੰਗ ਵਾਲਾ, ਆਪਣੇ ਇਹ ਚੀਜ਼ ਸੋਚਦੇ ਨੇ, ਆਪਣੇ ਚਾਹੀਦੀ ਜਾਨ।
ਇੱਕ ਉਸਤਾਦ ਦਾ ਹੋਣਾ Player ਦੀ ਲਾਈਫ ਦੇ ਵਿੱਚ ਕਿੰਨਾ ਕੁ ਇੰਪੋਰਟੈਂਟ ਆ?
ਉਸਤਾਦ ਦਾ ਬਰੋ ਹੋਣਾ ਤਾਂ ਜ਼ਰੂਰੀ ਆ।
ਅੱਛਾ।
ਜੇ ਹੁਣ ਆਪਾਂ ਨਾ ਮਾਂ ਪਿਓ ਜੇ ਆਪਾਂ ਨੂੰ ਪਰਵਰਿਸ਼, ਮਾਂ ਪਿਓ ਜੇ ਆਪਣੀ ਪਰਵਰਿਸ਼ ਚੰਗੀ ਹੋਊਗੀ ਅਤੇ ਜੇ ਆਪਣਾ ਮਾਂ ਪਿਓ ਆਪਾਂ ਨੂੰ ਪਰਵਰਿਸ਼ ਚੰਗੀ ਦਊਗਾ, ਆਪਾਂ ਅਗਾਂਹ ਵੱਡੇ ਹੋ ਗਏ ਹੈ ਨਾ, ਆਪਾਂ ਨੂੰ ਆਪਣੇ ਵੱਡਿਆਂ ਨਾਲ ਬੋਲਣ ਦਾ ਸਲੀਕਾ ਆਊਗਾ ਕਿ ਵੱਡਿਆਂ ਨੂੰ ਕਿੱਦਾਂ ਬੋਲਣਾ, ਤੁਸੀਂ ਕਹਿ ਕੇ ਬੋਲਣਾ ਜਾਂ ਤੂੰ ਤੂੰ ਕਹਿ ਕੇ ਬੋਲਣਾ।
ਹੂੰ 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 ਹੂੰ
ਅਤੇ ਇੱਦਾਂ ਹੀ ਉਸਤਾਦ ਦਾ ਵਾ, ਜੇ ਆਪਾਂ ਕਿਸੇ ਉਸਤਾਦ ਦੇ ਨਿਗਰਾਨੀ ਹੇਠ ਆਪਾਂ ਰਹਿੰਦੇ ਹਾਂ ਨਾ, ਆਪਾਂ ਸੀਨੀਅਰ Player ਆ, ਆਪਾਂ ਨੂੰ ਪਤਾ ਵਾ ਲੈਵਲ ਵੱਡਾ ਵਾ, ਜੇ ਕਿੱਦਾਂ ਵੀ ਆ ਸੀਨੀਅਰ ਆ, ਆਪਾਂ ਨੂੰ ਇੱਜ਼ਤ ਦੇਣ ਦਾ ਪਤਾ ਹੋਣਾ ਚਾਹੀਦਾ ਕਿ ਆਪਣਾ ਸੀਨੀਅਰ Player ਦੇ ਲਾਗੇ ਖਲੋਣਾ ਕਿੱਦਾਂ ਵਾ ਅਤੇ ਰਿਸਪੈਕਟ ਕਿੱਦਾਂ ਕਰਨੀ, ਬੋਲਣਾ ਕਿੱਦਾਂ ਲਾਗੇ।
ਹੂੰ ਹੂੰ।
ਅਤੇ ਹੁਣ ਅੱਜ ਕੱਲ੍ਹ ਤਾਂ ਸੀਨੀਅਰ ਜੂਨੀਅਰ ਕੋਈ ਦੇਖਦਾ ਨਹੀਂ ਗਾ, ਜੇ ਭਲਵਾਨ ਜੀ ਨਹੀਂ ਕੋਈ ਕਹਿ ਕੇ ਖੁਸ਼, ਭਲਵਾਨਾ ਇਹ ਕਈ ਵਾਰੀ ਦੇਖੀ ਹੋਊਗੀ ਕਿ ਤੁਸੀਂ ਗੱਲ ਇਹ ਚੀਜ਼ ਨੋਟ ਕੀਤੀ ਹੋਊਗੀ, ਭਲਵਾਨਾਂ ਗੱਲ ਸੁਣੀ ਤੂੰ ਤੂੰ ਕਹਿ ਕੇ ਗੱਲਾਂ ਕਰਦੇ।
ਦੇਖਦਾ ਹੀ ਨਹੀਂ ਆ। ਹੂੰ। ਹੈਗੀ ਹੈਗੀ ਹੈ। ਹੂੰ
ਤੇ ਇਹ ਜੇ ਆਪਾਂ ਉਸਤਾਦ ਦੇ ਅੰਡਰ ਰਹਿੰਦੇ ਹਾਂ, ਇੱਕ ਆਪਾਂ ਸੇਫ ਰਹਿੰਦੇ।
ਹੂੰ
ਜਿਹੜਾ ਉਸਤਾਦ ਆ ਯਾਰ ਆਪਣਾ ਕਦੀ ਮਾੜਾ ਥੋੜ੍ਹਾ ਸੋਚੂਗਾ।
ਸਹੀ ਗੱਲ ਆ।
ਉਹਨੇ ਤਾਂ ਹਮੇਸ਼ਾ ਇਹੋ ਚੀਜ਼ ਸੋਚਣਾ ਕਿ ਜੇ ਮੇਰਾ ਚੇਲਾ ਜੇ ਤਗੜਾ ਹੋਊਗਾ ਵੀ ਇਹਦੇ ਪਿੱਛੇ ਮੇਰਾ ਨਾਮ ਵੀ ਬਣਨਾ ਹੈਗੀ ਨਾ ਗੱਲ।
ਹੂੰ
ਤੇ ਕਈ ਵਾਰੀ ਫਿਰ ਬੰਦਾ ਸੋਚ ਲੈਂਦਾ ਜਦੋਂ ਝਿੜਕ ਝੰਬ ਕਰਦਾ ਸ਼ਾਇਦ ਮੇਰੇ 'ਤੇ ਲੱਗਦਾ ਐਂ ਜੋ, ਪਰ ਉਹਨੂੰ ਇਹ ਨਹੀਂ ਸਮਝ ਲੱਗਦੀ ਕਿ ਮੇਰੇ ਫਾਇਦੇ ਲਈ ਸਭ ਕੁਝ ਕਰਦਾ।
ਲੱਗਦਾ ਫਾਇਦਾ ਨਹੀਂ ਕਰਦਾ।
ਅਸਲ ਦੇ ਵਿੱਚ ਜੇ ਆਪਾਂ ਉਸਤਾਦ ਸੋਚੀਏ ਬਲਕਾਰਾ ਭਲਵਾਨ ਤੇ ਆਪਣਾ ਗੁਰਜੀਤ ਭਲਵਾਨ ਹੀ ਆ, ਕਿਉਂਕਿ ਬਲਕਾਰੇ ਭਲਵਾਨ ਨੇ ਆਪਾਂ ਨੂੰ ਨਾ ਊੜੇ ਆੜੇ ਤੋਂ ਲੈ ਕੇ ਸਿਖਾਈ ਜਿੱਦਾਂ, ਤੇ ਜੇ ਗੁਰਜੀਤ ਭਲਵਾਨ ਜੇ ਆਪਾਂ ਨੂੰ Kabaddi ਵਾਲੀ ਸਾਈਡ ਤੋਰਿਆ ਗੁਰਜੀਤ ਭਲਵਾਨ ਨੇ, ਤੇ ਹੁਣ ਆਪਾਂ ਫਿਰ ਦੋਵਾਂ ਨੂੰ ਇੱਕ ਇੱਕ ਨੂੰ ਤਾਂ ਕਹਿ ਨਹੀਂ ਸਕਦੇ ਕਿ ਇੱਕ ਉਸਤਾਦ।
ਹੂੰ ਹੂੰ
ਮੈਨੂੰ ਭਰਾ ਯਕੀਨ ਮੰਨੀ, ਜਦੋਂ ਮੈਂ ਸ਼ੁਰੂਆਤ ਕੀਤੀ ਨਾ ਬਲਕਾਰੇ ਭਲਵਾਨ ਕੋਲ ਘਰਿਆਲੇ, ਮੈਨੂੰ ਚੈਨ 'ਚ ਨਹੀਂ ਖਿਲਾਉਣਾ ਆਉਂਦਾ ਹੁੰਦਾ।
ਹੂੰ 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 ਹੂੰ
ਮੈਨੂੰ ਭਲਵਾਨ ਨੇ ਦੱਸਣਾ ਇੱਦਾਂ ਲੱਗ, ਇੱਦਾਂ ਲੱਗ। ਚਲੋ ਮੇਰੇ ਨਾਲ ਇੱਕ ਮੁੰਡਾ ਹੁੰਦਾ ਤੂਤਾਂ ਤੋਂ ਜਾਂਦਾ ਹੁੰਦਾ ਸੀ, ਉਹਦੇ ਇੱਦਾਂ ਲੱਤ ਟੁੱਟ ਗਈ ਖੇਡਦਿਆਂ, ਅਤੇ ਇੱਦਾਂ ਕਰਦੇ ਬਾਅਦ 'ਚ ਮੈਂ ਇਕੱਲਾ ਰਹਿ ਗਿਆ ਨਾ, ਇੱਦਾਂ ਕਰਦੇ ਕਰਦੇ ਚਲੋ ਦੂਰੀਆਂ ਪੈ ਗਈਆਂ, ਬਾਅਦ 'ਚ ਹੋਰ ਟੀਮ 'ਚ ਖੇਡਣ ਲੱਗ ਪਏ।
ਹੂੰ ਹੂੰ
ਚਲੋ ਅੱਜ ਵੀ ਆਪਾਂ ਜਿੱਥੇ ਮਿਲਦੇ ਹਾਂ ਆਪਾਂ ਇੱਜ਼ਤ ਕਰਦੇ ਹਾਂ ਆਪਣੇ ਦਿਲ ਦੇ ਵਿੱਚ। ਇਹ ਥੋੜ੍ਹਾ ਕਿ ਜੇ ਆਪਾਂ ਅੱਜ ਬਾਹਰ ਅੰਦਰ ਖੇਡਾਂ ਤੇ ਆਪਾਂ ਭਲਵਾਨ ਦੀ ਅੱਜ ਵੀ ਆਪਾਂ ਇੱਜ਼ਤ ਕਰਦੇ ਹਾਂ ਆਪਣੇ ਅੱਜ ਕੀ ਹਮੇਸ਼ਾ ਆਪਣੇ ਦਿਲ ਦੇ ਵਿੱਚ ਭਲਵਾਨ ਲਈ ਸਤਿਕਾਰ ਰਹੂਗਾ ਯਾਰ।
ਹੂੰ ਸਹੀ ਗੱਲ ਆ। ਹੂੰ ਹੂੰ
ਕਿਉਂਕਿ ਜੇ ਆਪਾਂ ਅੱਜ ਕੁਝ ਵੀ ਆ, ਜਿੱਥੇ ਵੀ ਆ, 20%, 40%, 50%, ਜੇ ਆਪਾਂ ਨੂੰ ਉਦੋਂ ਚੰਗੇ ਗੁਣ ਨਾ ਭਲਵਾਨ ਦਿੰਦਾ, ਨਾ ਮਿਹਨਤ ਲਾਉਂਦਾ, ਤੇ ਅੱਜ ਕੀ ਪਤਾ ਕੀ ਕਰਦੇ ਫਿਰਦੇ ਹੋਣਾ।
ਹੂੰ ਹੂੰ ਮੈਂ ਨਾ ਦੇਖੀ ਜਾਂਦਾ ਸੱਤੂ ਖਡੂਰ ਸਾਹਿਬ ਵੀਰ ਦੇ ਨਾਲ ਕਾਫੀ ਪਿਆਰ ਆ ਤੁਹਾਡਾ, ਹਨਾ?
ਸਹੀ ਗੱਲ ਕਿ ਨਹੀਂ? ਹਾਂ, ਭਲਵਾਨ ਨਾਲ ਬਹੁਤ ਜ਼ਿਆਦਾ ਆਪਣਾ ਭਲਵਾਨ ਸੱਤੂ ਭਲਵਾਨ, ਹਰਪਾਲ ਭਲਵਾਨ ਖਡੂਰ ਸਾਹਿਬ ਵਾਲੇ ਹੈ ਨਾ।
ਹੂੰ ਹੂੰ ਹੂੰ
ਅਤੇ ਜਿੱਦਾਂ ਮਤਲਬ ਕਿ ਕਲੱਬਾਂ ਦੇ ਮੈਚ ਜਾਂ ਅਕੈਡਮੀਆਂ ਦੇ ਹੁਣ ਭਲਵਾਨ ਉਹਨਾਂ ਦੇ ਨਾਲ ਹੀ ਮੰਨ ਲਓ ਮੈਂ ਖੇਡਦਾ।
ਹੂੰ ਹੂੰ
ਸਾਡੇ ਵੀ ਜਿੱਦਾਂ ਕਈ ਵਾਰੀ ਸਾਡੇ ਕੋਲ ਮੈਚ ਹੁੰਦੇ ਆ, ਵਧੀਆ ਸ਼ੋਅ ਮੈਚ ਤਗੜੇ ਹੈ ਨਾ, ਮੈਂ ਫਿਰ ਭਲਵਾਨ ਨੂੰ ਕਈ ਫੋਨ ਲਾ ਦਿੰਦਾ ਹੁੰਦਾ ਕਿ ਭਲਵਾਨ ਜੀ ਸਾਡੇ ਨਾਲ ਮੈਚ ਖਿਡਾ ਦਿਓ, ਫਿਰ ਭਲਵਾਨ ਹੋਣੀ ਆ ਜਾਂਦੇ।
ਹੂੰ ਹੂੰ
ਹੁਣ ਮੈਂ ਭਲਵਾਨ ਨਾਲ ਜਿੰਨੇ ਵੀ ਮੈਚ ਖੇਡਿਆ ਨਾ, ਅਤੇ ਵਾਹਿਗੁਰੂ ਕਿਰਪਾ ਨਾਲ ਬਹੁਤ ਤਗੜੇ, ਤੁਸੀਂ ਦੇਖੇ ਹੋਣੇ ਮੈਚ ਅੱਗੇ ਵੀ।
ਹੂੰ ਹੂੰ ਦੇਖੇ ਦੇਖੇ ਮੈਚ, ਹਾਂ।
ਅਤੇ ਹੁਣ ਵੀ ਚਲੋ ਇੱਦਾਂ ਹੀ ਵਾਹਿਗੁਰੂ ਅਗਾਂਹ ਪਿਆਰ ਬਣਾਈ ਰੱਖੇ, ਅਤੇ ਹੁਣ ਆਪਣੇ ਭਲਵਾਨਾਂ ਨਾਲ ਚਲੋ ਗੱਲ ਵੀ ਕਰਾਤੀ।
ਹੂੰ
ਅਤੇ ਇਸ ਤੋਂ ਵੱਧ ਕੇ ਇਹੋ ਹੀ ਹੁੰਦਾ ਪ੍ਰੇਮ ਪਿਆਰ ਵੀ, ਨਹੀਂ ਤਾਂ ਤੁਹਾਨੂੰ ਪਤਾ ਅੱਜ ਕੱਲ੍ਹ ਬਰੋ ਕੌਣ ਕਰਦਾ ਯਾਰ।
ਸਹੀ ਗੱਲ ਆ। ਹੂੰ ਇੱਕ ਆਪਣੇ ਸੁੱਖ ਤੁਹਾਡੀ ਟੀਮ 'ਚ ਮੁੰਡਾ ਖੇਡਦਾ ਏਕਮ।
ਹਾਂ, ਫਤਾਹਪੁਰੀਆ ਜਿਹੜਾ ਏਕਮ ਆ ਨਾ, ਚਲੋ ਫੈਮਿਲੀ ਬੈਕਗਰਾਉਂਡ ਬਾਰੇ ਨਹੀਂ ਮੈਨੂੰ ਜ਼ਿਆਦਾ ਪਤਾ, ਬਾਕੀ ਘਰੋਂ ਉਹ ਵਿਚਾਰਾ ਨਾ ਵੀ ਤੁਹਾਨੂੰ ਪਤਾ ਹੀ ਆ ਵੀ ਜ਼ੀਰੋ ਲੈਵਲ ਤੋਂ ਉੱਠ ਕੇ ਇੱਕ ਬੰਦੇ ਨੇ ਫੇਮ ਪਾਉਣਾ ਜਾਂ ਮਿਹਨਤ ਲਾ ਕੇ ਉੱਠਣਾ, ਉਹ ਜਿਹੜੇ ਲੈਵਲ ਤੋਂ ਏਕਮ ਉੱਠਿਆ ਉਹ ਬਹੁਤ ਤਗੜੀ ਗੱਲ ਆ।
ਹਾਂ। ਹੂੰ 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 ਹੂੰ
ਕਿਉਂਕਿ ਜਿੱਦਾਂ ਇੱਕ ਜਾਂ ਅਸੀਂ ਲਾ ਲਈਏ ਨਾ, ਜਾਂ ਘਰੋਂ ਸਪੋਰਟ ਹੋਣੀ, ਇੱਕ ਬੰਦੇ ਨੂੰ ਸਪੋਰਟ ਨਾ ਹੋਣੀ, ਉਹਨੇ ਅਕੈਡਮੀ ਉੱਥੇ ਮਿਹਨਤ ਲਾਈ ਚੱਬੇ ਉਹਨੇ ਬਹੁਤ ਵਿਚਾਰੇ ਨੇ, ਕਾਫੀ ਟਾਈਮ, ਬੜਾ ਟਾਈਮ ਹੋ ਗਿਆ ਉਹਨੂੰ ਮਿਹਨਤ ਲਾਉਂਦੇ ਨੂੰ, ਮੇਰੇ ਹਿਸਾਬ ਨਾਲ 7-8 ਸਾਲ ਹੋਏ ਲੈ, ਮੇਰੇ ਤੋਂ ਪਹਿਲਾਂ ਦਾ ਲੱਗਾ ਉਹ ਛੋਟੀ ਉਮਰ ਦੇ ਵਿੱਚ ਹੀ।
ਹੂੰ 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 ਅੱਛਾ। ਹੂੰ
ਫਿਰ ਉਸ ਤੋਂ ਬਾਅਦ ਇੰਨਾ ਕੁ ਸਭ ਤੋਂ ਵੱਡਾ ਯੋਗਦਾਨ ਤਾਂ ਚਲੋ ਗੋਪੀ ਭਲਵਾਨ ਦਾ, ਕਿਉਂਕਿ Player ਹੋਰ ਵੀ ਆ, ਹੋ ਸਕਦਾ ਹੋਰ ਕਿਤੇ ਖੇਡਦਾ, ਪਰ ਗੋਪੀ ਭਲਵਾਨ ਦਾ ਕਰਕੇ ਜਿਹੜਾ ਉਹਨੂੰ ਫੇਮ ਮਿਲਿਆ, ਇੱਕ ਪਿਆਰ ਲੋਕਾਂ ਦਿੱਤਾ ਸਾਰਿਆਂ, ਤੇ ਉਹਦੇ ਨਾਲ ਚਲੋ ਉਹਦੀ ਅੱਜ ਜ਼ਿੰਦਗੀ ਹੁਣ ਉਹਦੀ ਨਿਊਜ਼ੀਲੈਂਡ ਦੀ, ਕੱਲ੍ਹ ਨਿਊਜ਼ੀਲੈਂਡ ਦਾ ਵੀਜ਼ਾ ਆਇਆ, ਬਹੁਤ ਖੁਸ਼ ਹੋ।
ਹਾਂ, ਸਹੀ ਗੱਲ। ਹੂੰ ਸ਼ੋਅ ਹੋ ਗਿਆ। ਅੱਛਾ ਅੱਛਾ।
ਤੇ ਚਲੋ ਹੁਣ ਉਹਦੀ ਫੈਮਿਲੀ ਵੀ, ਬਾਕੀ ਉਹ ਹੈਗਾ ਬੀਬਾ ਬਹੁਤ ਜ਼ਿਆਦਾ ਉਹ।
ਬੀਬਾ ਵਾ।
ਹਾਂ, ਵੀ ਦੇਖਣ ਨੂੰ ਜਿੱਦਾਂ ਬੰਦਾ ਕਈ ਵਾਰੀ ਆਪਾਂ ਜੱਜਮੈਂਟ ਕਰ ਲੈਂਦੇ ਨਾ ਕਿਸੇ ਨੂੰ ਵੀ ਯਾਰ ਐਟੀਟਿਊਡ ਆ ਇੱਦਾਂ ਫੁਗਰਾ, ਲੋਕ ਕਹਿ ਦਿੰਦੇ ਹੈ ਨਾ।
ਹੂੰ। ਯਾਰ ਜਿੰਨੀ ਦੇਰ ਆਪਾਂ ਕਿਸੇ ਨੂੰ ਮਿਲਦੇ ਨਹੀਂ ਨਾ, ਉਨੀ ਦੇਰ ਨਹੀਂ ਪਤਾ ਲੱਗਦਾ।
ਹਾਂ ਹਾਂ, ਜਿੰਨਾ ਟਾਈਮ ਆਪਾਂ ਕਿਸੇ ਨੂੰ ਜੱਜਮੈਂਟ ਨਹੀਂ ਕਰ ਸਕਦੇ ਨਾ।
ਹੂੰ।
ਹੁਣ ਦੇਖਣ ਨੂੰ ਹੁਣ ਮੰਨ ਲਓ ਆਪਾਂ ਹੀ ਆ ਜਾਂ ਗੱਲਾਂ ਕਰਦੇ ਆ ਨਾ, ਦੂਰੋਂ ਦੇਖਣ ਨੂੰ ਹੋ ਸਕਦਾ ਮੈਂ ਸੋਚੀ ਜਾਵਾਂ ਯਾਰ ਉਹ ਫੁਗਰਾ ਬੰਦਾ ਇੱਦਾਂ ਇੱਦਾਂ, ਤੇ ਹੋ ਸਕਦਾ ਤੁਸੀਂ ਸੋਚੀ ਜਾਓਗੇ ਯਾਰ ਇਹਦਾ ਸੁਭਾਅ ਫੁਗਰਾ ਇੱਦਾਂ।
ਹੂੰ। ਹੂੰ। ਸਹੀ ਗੱਲ ਆ। ਹੂੰ।
ਪਰ ਜਿੰਨਾ ਟਾਈਮ ਤੱਕ ਆਪਾਂ ਕਿਸੇ ਦੇ ਨਾਲ ਰਹਿੰਦੇ ਨਹੀਂ, ਮਿਲਦੇ ਨਹੀਂ, ਵਰਤਦੇ ਨਹੀਂ, ਉਹਨਾਂ ਟਾਈਮ ਤੱਕ ਆਪਾਂ ਜੱਜਮੈਂਟ ਨਹੀਂ ਕਰ ਸਕਦੇ।
ਉਨੀ ਦੇਰ ਨਹੀਂ ਪਤਾ ਲੱਗਦਾ।
ਤੇ ਬਾਕੀ ਬਹੁਤ ਠੰਡਾ, ਬਹੁਤ ਅੱਗੇ ਜਾਊਗਾ ਉਹ, ਵਾਹਿਗੁਰੂ ਕਰੇ ਕਿਰਪਾ, ਤੇ ਮੰਨਦਾ ਵੀ ਆਪਣੀ ਪੂਰੀ ਉਹ।
ਹੂੰ। ਹੂੰ।
ਹਾਂ।
ਬਾਕੀ ਸੁੱਖ ਵੀਰੇ, ਇੱਦਾਂ ਹੀ ਪਰਮਾਤਮਾ ਮਿਹਰ ਕਰੇ ਹਨਾ, ਸੱਟਾਂ ਪੇਟਾਂ ਤੋਂ ਬਚਾ ਰਵੇ।
ਹਾਂ, ਸਹੀ ਗੱਲ ਆ ਯਾਰ।
ਤੇ
ਸੱਟਾਂ ਪੈਟਾਂ ਬੰਦੇ ਨੂੰ ਵੀਰ ਪਿੱਛੇ ਸੁੱਟਦੀਆਂ।
ਹੂੰ।
ਜੇ Kabaddi Player ਨੂੰ ਸੱਟ ਨਾ ਲੱਗੇ ਤੇ ਫਿਰ ਤਾਂ ਤੁਹਾਨੂੰ ਪਤਾ ਸੋਨੇ ਸੁਹਾਗੇ ਵਾਲੀ ਗੱਲ ਹੀ ਆ।
ਸੋਨੇ ਸੁਹਾਗੇ ਵਾਲੀ ਗੱਲ ਆ।
ਜਦੋਂ Player ਦੇ ਸੱਟ ਲੱਗਦੀ, ਇੱਕ Player ਘਰੇ ਰਹਿਣਾ ਹਨਾ, ਇੱਕ ਉਤੋਂ ਜਿਹੜੇ ਮੇਨ ਸੱਜਣ ਮਿੱਤਰ ਹੁੰਦੇ, ਕੋਈ ਖਾਸ ਇੱਕ ਅੱਧਾ ਹੀ ਰਹਿ ਜਾਂਦਾ ਹਾਲ ਚਾਲ ਪੁੱਛਣ ਵਾਲਾ।
ਹੂੰ। ਹੂੰ।
ਬਾਕੀ ਦਾ ਤੁਹਾਨੂੰ ਪਤਾ Kabaddi ਨੰਬਰ ਦੀ ਆ।
ਹੂੰ।
ਤੇ ਜਦੋਂ ਇੱਕ ਬੰਦੇ ਨੇ ਘਰੇ ਬਹਿ ਕੇ ਲਾਈਵ ਦੇਖਣਾ ਜਾਂ ਫਿਰ ਬੰਦੇ ਨੇ ਆਪਦੀ ਗੇਮ ਦੇਖਣੀ, ਮੈਂ ਕਿੱਥੇ ਕਿੱਥੇ ਰਹਿ ਗਿਆ ਅੱਜ, ਫਿਰ ਬੰਦਾ ਡਿਪਰੈਸ਼ਨ 'ਚ ਜਾਂਦਾ।
ਹੂੰ। ਸੁੱਖ ਵੀਰੇ, ਇੱਕ ਗੱਲ ਹੋਰ, ਮੈਨੂੰ ਨਾ ਵੀਡੀਓ ਦੇਖਣ ਵਾਲੇ ਨਾ ਕਮੈਂਟ ਵੀ ਕਰਦੇ ਆ, ਕਹਿੰਦੇ ਵੀ ਮਾਝੇ ਵਾਲਿਆਂ ਦੀ ਨਾ ਖੁਰਾਕ ਪੁੱਛਿਆ ਕਰ।
ਅੱਛਾ, ਖੁਰਾਕ ਮਾਝੇ ਦੀ?
ਹੂੰ।
ਯਾਰ ਆਪਣੀ ਖੁਰਾਕ ਤਾਂ ਮੈਂ ਤੁਹਾਨੂੰ ਨਾ ਇਹ ਗੱਲ ਭਰਾ ਦੱਸਦਾ, ਜਿੱਦਾਂ ਕਹਿ ਦਿੰਦੇ ਨਾ ਅੱਜ ਕੱਲ੍ਹ ਪ੍ਰੋਟੀਨ ਇੱਦਾਂ ਇੱਦਾਂ, ਮੈਂ ਤੈਨੂੰ ਆਪਦੀ ਖੁਰਾਕ, ਮੈਂ ਤੈਨੂੰ ਆਪਦੀ ਦੱਸ ਦਿੰਦਾ ਭਰਾ, ਮੈਂ ਪ੍ਰੋਟੀਨ ਨਹੀਂ ਕਦੀ ਪੀਤੀ।
ਹੂੰ। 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 ਅੱਛਾ।
ਵੀ ਆਪਣਾ ਸਾਡਾ ਡੇਅਰੀ ਦਾ ਕੰਮ ਇੱਦਾਂ, ਮੱਝਾਂ ਬਹੁਤ ਆਪਣੇ ਕੋਲ, ਵੀ ਮੇਰੀ ਖੁਰਾਕ ਤਾਂ ਇਹੋ ਹੀ ਆ, ਸਾਡੀ ਮਾਝੇ ਮਾਝੇ ਜ਼ਿਆਦਾ ਸਾਰੇ ਪਲੇਅਰਾਂ ਦੀ ਇਹੋ ਹੀ ਆ ਵੀ ਦੁੱਧ ਰਜਮਾ ਪੀ ਲਿਆ ਆਪਾਂ, ਦਹੀਂ ਖਾ ਲਿਆ ਰੱਜ ਕੇ ਨਾ, ਮੱਖਣੀ, ਘਿਓ ਹੋ ਗਿਆ, ਅਤੇ ਲੱਸੀ ਰੋਜ਼ ਸਵੇਰੇ ਸ਼ਾਮ, ਅਤੇ ਮੰਨ ਲਓ ਪਨੀਰ ਹੋ ਗਿਆ ਜਾਂ ਰਗੜਾ।
ਹੂੰ। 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 ਹੂੰ।
ਰਗੜਾ ਮਾਝੇ ਦੇ ਵਿੱਚ ਇਹ ਗੱਲ ਆ ਕਿ ਸਾਡੇ Player, ਹਰ ਕੋਈ Player ਲਗਭਗ ਰਗੜਾ ਲਾਉਂਦਾ ਹੀ ਲਾਉਂਦਾ, ਜਿਹੜਾ ਦੁਆਬੇ ਮਾਲਵੇ ਦੇ ਵਿੱਚ ਬਹੁਤ ਘੱਟ, ਇਹ ਗੱਲ ਦਾ ਤੁਹਾਨੂੰ ਪਤਾ, ਅਤੇ ਰਗੜਾ ਜ਼ਰੂਰੀ ਆ।
ਹੂੰ। ਬਹੁਤ ਘੱਟ। ਹੂੰ।
ਇਹੋ ਹੀ ਖੁਰਾਕ ਆਪਣੀ। ਬਾਕੀ ਜਿਹੜੇ ਆਪਾਂ ਕਹਿ ਦਿੰਦੇ ਪ੍ਰੋਟੀਨ ਆ, ਉਹਦਾ ਤੁਹਾਨੂੰ ਪਤਾ ਜੇ ਆਪਾਂ ਖੁਰਾਕ ਨੈਚੁਰਲੀ ਖੁਰਾਕ ਖਾਂਦੇ, ਉਹ ਤੋਂ ਸਭ ਕੁਝ ਪੂਰਾ ਹੋ ਜਾਂਦਾ, ਜਾਂ ਅੰਡੇ ਖਾਂਦੇ ਹਾਂ ਆਪਾਂ, ਦਾਲ ਖਾਂਦੇ ਹਾਂ, ਸਭ ਕੁਝ।
ਹੂੰ। ਸਹੀ ਗੱਲ ਆ।
ਤੇ ਉਹ ਜਿਹੜੀ ਪ੍ਰੋਟੀਨ ਇੱਕ ਇਹਦਾ ਆਪਣੀ ਰਿਕਵਰੀ ਲਈ ਆ ਕਿ ਜੇ ਆਪਣੇ ਖੁਰਾਕ ਜ਼ਿਆਦਾ ਨਹੀਂ ਖਾਧੀ ਜਾਂਦੀ ਅਤੇ ਆਪਾਂ ਇੱਕ ਸਕੂਪ ਲੈ ਲਿਆ ਅਤੇ ਚਲੋ ਰਿਕਵਰੀ ਹੋ ਗਈ।
ਹੂੰ। ਹੂੰ।
ਅਤੇ ਜੇ ਆਪਾਂ ਖੁਰਾਕ ਫੁੱਲ ਖਾਂਦੇ ਫਿਰ ਆਪਾਂ ਨੂੰ ਕੀ ਲੋੜ ਇਹਨਾਂ ਡੱਬਿਆਂ ਦੀ।
ਕੀ ਲੋੜ ਆ, ਸਹੀ ਗੱਲ।
ਅਤੇ ਕਈ ਕਹਿ ਵੀ ਦਿੰਦੇ ਭਰਾਵਾ ਵੀ ਡੱਬੇ ਖਾ ਕੇ ਸਰੀਰ ਬਣ ਗਿਆ ਇੱਦਾਂ ਇੱਦਾਂ, ਫਿਰ ਅੱਗੋਂ ਕਹਿ ਦਈਦਾ ਹੱਸ ਕੇ, ਭਰਾਵਾ ਤੁਸੀਂ ਖਾ ਲਓ, ਹੋਰ ਕੀ ਹੈ।
ਹੂੰ। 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 ਹੂੰ।
ਵੀ ਤੁਹਾਨੂੰ ਪਤਾ ਵੀਰ ਕੋਈ ਵੀ ਆ, ਚਾਹੇ ਅੱਜ ਮੰਨ ਲਓ ਇੱਕ ਗੱਲ ਉੱਦਾਂ ਮੈਂ ਨੋਰਮਲ ਕਰਦਾ, ਜੇ ਡੱਬੇ ਖਾ ਕੇ ਸਰੀਰ ਬਣਨ ਲੱਗਾ ਜਾਂ ਟੀਕੇ ਲਾ ਕੇ, ਫਿਰ ਤਾਂ ਹਰ ਕੋਈ ਡਾਕਟਰ, ਹਰ ਕੋਈ ਆਪਦਾ ਧੀ ਪੁੱਤ ਤਗੜਾ ਕਰ ਲੇ।
ਹੂੰ। ਹੂੰ।
ਕੋਈ ਵੀ ਚੀਜ਼ ਆ ਜੇ ਆਪਾਂ ਖਾਵਾਂਗੇ, ਮਿਹਨਤ ਤਾਂ ਲਾਉਣੀ ਪੈਣੀ।
ਸਹੀ ਗੱਲ ਆ, ਲਾਉਣੀ ਪੈਣੀ।
ਜੇ ਮਿਹਨਤ ਲਾਵਾਂਗੇ ਮਸਲ ਆਪਣੇ ਟੁੱਟੂਗੇ, ਫਿਰ ਹੀ ਰਿਕਵਰੀ ਹੋਣੀ ਆ।
ਹੂੰ।
ਮੰਜੇ 'ਤੇ ਬਹਿ ਕੇ ਕਦੀ ਹੋ ਸਕਦਾ ਕੁਝ? ਤੇ ਇਹ ਤਾਂ ਚਲੋ ਸਾਰਿਆਂ ਦੀ ਆਪੋ ਆਪਣੀ ਸੋਚ ਆ। ਕਈ ਕਹਿ ਦਿੰਦੇ ਡੱਬੇ ਖਾ ਕੇ ਤਗੜੇ ਹੋ ਗਏ, ਇੱਦਾਂ ਹੋ ਗਏ। ਜਦੋਂ ਰੁਲਦੇ ਫਿਰੀਦਾ ਉਦੋਂ ਸਾਰੇ ਕਹਿ ਦਿੰਦੇ ਭੁੱਖਾ ਮਰ ਗਿਆ, ਅਤੇ ਜਦੋਂ ਬੰਦਾ ਮਾੜਾ ਸੈੱਟ ਹੁੰਦਾ ਉਦੋਂ ਕਹਿ ਦਿੰਦੇ ਪਤਾ ਨਹੀਂ ਕੀ ਖਾਧਾ ਇਹਨੇ, ਤਾਂ ਕਰਕੇ ਤਗੜਾ ਹੋਈ ਜਾਂਦਾ।
ਸਹੀ ਗੱਲ ਆ। ਹੂੰ।
ਬਸ ਤੁਹਾਨੂੰ ਪਤਾ ਦੁਨੀਆ ਨਹੀਂ ਜੀ ਸਕਦੇ ਆਪਾਂ।
ਸੁੱਖ ਵੀਰੇ, Player ਆ ਜਿਹੜਾ ਉਦਾਸ ਕਿਹੜੀ ਗੱਲੋਂ ਹੁੰਦਾ?
ਹੂੰ
ਅਰਦਾਸ ਜਦੋਂ ਆਪਣਿਆਂ ਤੋਂ ਗੱਲ, ਹੁਣ ਮੈਂ ਤੈਨੂੰ ਭਰਾ ਦੱਸ ਦੇਣਾ ਅਰਦਾਸ ਦੀ।
ਹੂੰ ਹੂੰ
ਅਰਦਾਸ ਜਦੋਂ ਬੰਦਾ ਪੀਕ 'ਤੇ ਹੁੰਦਾ, ਜਦੋਂ ਬੰਦਾ ਯਾਰੀਆਂ ਨਿਭਾਉਂਦਾ, ਕੋਈ ਨਹੀਂ ਯਾਰ ਮੇਰੇ ਭਰਾ ਨੇ ਆਖਿਆ ਇੱਥੇ ਖੇਡਣਾ ਖੇਡਣਾ ਇੱਥੇ, ਉਦੋਂ ਬੰਦਾ ਸੋਚਦਾ ਨਹੀਂ, ਉਦੋਂ ਬੰਦਾ ਘਾਟਾ ਵਾਧਾ ਵੀ ਨਹੀਂ ਦੇਖਦਾ ਕਿ ਇੱਥੇ ਮੈਂ ਜ਼ਬਾਨ ਕੀਤੀ, ਇੱਥੇ ਮੈਂ ਜਾਣਾ, ਜਿੱਥੇ ਹੈ ਨਾ ਜ਼ਿਆਦਾ।
ਹੂੰ ਹੂੰ ਹੂੰ
ਉਦਾਸ ਬੰਦਾ ਉਦੋਂ ਹੁੰਦਾ ਜਦੋਂ ਮਾੜਾ ਮਾੜਾ ਟਾਈਮ ਹੁੰਦਾ।
ਹੂੰ
ਫਿਰ ਮਾੜੇ ਟਾਈਮ ਦੇ ਵਿੱਚ ਜਿਹੜੇ ਉਦੋਂ ਆਖ ਦਿੰਦੇ ਕਿ ਅਸੀਂ ਤੇਰੀ ਜਾਨ ਆ, ਇੱਦਾਂ ਇੱਦਾਂ, ਅਤੇ ਫਿਰ ਜਦੋਂ ਬਾਤ ਨਹੀਂ ਨਾ ਪੁੱਛਦੇ। ਹਮੇਸ਼ਾ ਬੰਦਾ ਚੰਗੇ ਟਾਈਮ ਦੇ ਵਿੱਚ ਜਿਹੜਾ ਬੰਦੇ ਨੂੰ ਹੁੰਦਾ ਸਾਰੇ ਮੇਰੇ ਆਪਦੇ ਹੀ ਆ, ਹੈਗੀ ਗੱਲ ਆ।
ਹੂੰ।
ਅਤੇ ਜਦੋਂ ਬੰਦੇ ਦੇ ਮਾੜਾ ਜਿਹਾ ਮਾੜਾ ਸਮਾਂ ਆਉਂਦਾ, ਉਦੋਂ ਫਿਰ ਜਦੋਂ ਸਾਰੇ ਆਪਦਾ ਰੂਪ ਵਿਖਾਉਂਦੇ, ਫਿਰ ਉਦੋਂ ਬੰਦਾ ਸੋਚਦਾ ਕਿ ਯਾਰ ਮੈਂ ਕੀ ਸੋਚਿਆ ਅਤੇ ਕੀ ਨਿਕਲੇ।
ਸਹੀ ਗੱਲ ਆ ਵੀਰੇ।
ਫਿਰ ਉਹ ਉਦਾਸੀ ਦਾ ਉਹੀ ਕਾਰਨ ਹੁੰਦਾ, ਫਿਰ ਬੰਦਾ ਫਿਰ ਉਦੋਂ ਸੋਚਦਾ ਬਹਿ ਕੇ ਕਿ ਯਾਰ ਇੱਦਾਂ ਕਿੱਦਾਂ ਹੋ ਗਿਆ।
ਹੂੰ ਹੂੰ।
ਅਤੇ ਚੰਗੇ ਟਾਈਮ ਦੇ ਵਿੱਚ ਤਾਂ ਆਉਂਦੇ ਹੁੰਦੇ ਆ, ਜਿਹਦੀ ਨਹੀਂ ਵੀ ਰਿਸ਼ਤੇਦਾਰੀ ਉਹ ਵੀ ਕਹਿ ਦਿੰਦਾ ਮੇਰਾ ਰਿਸ਼ਤੇਦਾਰ ਆ।
ਰਿਸ਼ਤੇਦਾਰ।
ਅਤੇ ਜੇ ਕੋਈ ਮਾੜਾ ਸਮਾਂ ਆਵੇ ਤਾਂ ਫਿਰ ਰਿਸ਼ਤੇਦਾਰ ਵੀ ਹੋਵੇ ਉਹ ਵੀ ਕਹਿ ਦਿੰਦਾ ਨਹੀਂ ਇਹ ਦੂਰ ਦਾ।
ਹੂੰ।
ਸਹੀ ਗੱਲ ਆ ਨਾ।
Frandipur ਦੀ ਟੀਮ ਦੇ ਵਿੱਚੋਂ ਜ਼ਿਆਦਾ ਕਿਹੜੇ Player ਦੇ ਨਾਲ ਬਣਦੀ?
Frandipur ਟੀਮ ਦੇ ਵਿੱਚ ਆਪਣੀ ਸਾਰਿਆਂ ਨਾਲ ਬਣਦੀ ਲਗਭਗ।
ਸਾਰਿਆਂ ਨਾਲ ਹੀ?
ਹਾਂ, ਵੀ ਬਾਕੀ ਆਪਣਾ ਭਲਵਾਨ ਗੋਪੀ ਭਲਵਾਨ ਨਾਲ ਜ਼ਿਆਦਾ ਪ੍ਰੇਮ ਪਿਆਰ ਆ।
ਹੂੰ
ਅਤੇ ਬਾਕੀ ਉੱਦਾਂ ਸਾਰੇ ਆਪਣੇ ਭਰਾਵਾਂ ਵਾਂਗੂ ਸਾਰੇ ਰਹਿੰਦੇ, ਫੈਮਿਲੀ ਵਾਲਾ ਹਿਸਾਬ ਹੀ ਆਪਣਾ, ਕਿ ਆਪਾਂ ਇਹ ਨਹੀਂ ਗਾ ਕਿ ਚੱਕਰ ਕਿ ਜਾ ਕੇ ਚੁੱਪ ਕਰਕੇ ਮਸਤੀ ਕਰੀ ਦੀ ਫੁੱਲ ਉੱਥੇ, ਕਿ ਜਿੱਦਾਂ ਜੀਅ ਲੱਗਾ ਰਹਿੰਦਾ ਭਰਾ।
ਹੂੰ ਹੂੰ। ਯਾਰ ਇੱਕ ਉਹ ਭਲਵਾਨ ਦਾ ਨਾ ਸੁਭਾਅ ਬੜਾ ਵਧੀਆ, ਉਹ ਜਿਨ੍ਹਾਂ ਨੇ ਕੋਛੜ ਸਾਹਿਬ ਨੇ ਉਹਨਾਂ ਬਾਰੇ ਨਹੀਂ ਬੋਲਿਆ ਸੀਗਾ?
ਗੁੱਗਾ ਬੱਬਾ, ਉਹ ਬੱਬਿਆ, ਉਹ ਬੱਬਿਆ ਬਹੁਤ ਵਧੀਆ ਸੁਭਾਅ ਦਾ, ਉਹਨੂੰ ਬਹੁਤ ਅਸੀਂ ਮਜ਼ਾਕ ਕਰਦੇ ਰਹਿੰਦੇ।
ਬੱਬਾ। ਹਾਂ, ਹਨਾ। ਹੂੰ
ਉਹਦੀ ਵੀ ਨਾ ਯਾਰ ਕਿਸੇ ਟਾਈਮ ਆਈ ਉਹਦੀ ਵੀ Interview ਕਰਾਂਗੇ ਆਪਾਂ ਬੰਦੇ ਦੀ।
ਹੂੰ ਹੂੰ।
ਉਹ ਬੰਦੇ ਨੇ ਬਹੁਤ ਜ਼ਿਆਦਾ ਸਟਰਗਲ ਕੀਤਾ ਬੱਬੇ ਨੇ।
ਅੱਛਾ
ਉਹ ਬੰਦੇ ਨੇ ਯਾਰ ਮੇਰੇ ਹਿਸਾਬ ਨਾਲ 2009-10 ਦਾ ਲੱਗਾ ਉਹ, 11 ਦਾ, ਅਤੇ ਇੰਨੀ ਕੁ ਜ਼ਿਆਦਾ ਉਹ ਜਿੰਨੀ ਉਹ ਬੰਦੇ ਨੇ ਮਿਹਨਤ ਲਾਈ ਹੈ ਨਾ, ਉਹ ਪ੍ਰਭ ਸੁਰ ਸਿੰਘ ਵਾਲਾ ਜਿਹੜਾ ਬਾਬਾ ਉਹਦੀ ਗੱਲ ਕਰਨ ਡਿਆ ਮੈਂ ਵੀ।
ਅੱਛਾ। ਹੂੰ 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 ਹੂੰ
ਇੱਕ ਕਹਿ ਦਿੰਦੇ ਨਾ ਕਿ ਬੰਦੇ ਨੂੰ ਮਿਹਨਤ ਦਾ ਫਲ ਨਹੀਂ ਮਿਲਦਾ, ਪਤਾ ਨਹੀਂ ਕੀ ਚੱਕਰ ਆ, ਉਹਦੀ ਕੀ ਕਿਸਮਤ ਮਾੜੀ, ਉਹਨੂੰ ਮਿਹਨਤ ਦਾ ਫਲ ਨਹੀਂ, ਉਹਨੇ ਬਹੁਤ ਬੰਦੇ ਨੇ ਮਿਹਨਤ ਲਾਈ।
ਹੂੰ
ਫਿਰ ਉਹ ਹਿਸਾਬ ਲਾ ਲਾ ਕਿ ਉਹਦਾ ਬਾਪੂ ਜਦੋਂ ਨਿੱਕਾ ਜਿਹਾ ਹੁੰਦਾ ਸੀ ਨਾ, ਉਦੋਂ ਉਹਦਾ ਡੈਡੀ ਵੀ ਨਹੀਂ ਸੀ ਸਿਰ 'ਤੇ ਉਦੋਂ ਦਾ ਵੀ ਮੰਨ ਲਓ, ਅਤੇ ਆਪਦੇ ਮਾਮੇ ਹੋਣਾਂ ਕੋਲ ਮਤਲਬ ਕਿ ਰਹਿੰਦਾ ਉਹ।
ਹੂੰ। ਅੱਛਾ।
ਅਤੇ ਫਿਰ ਵੀ ਇੰਨੀਆਂ ਟੈਨਸ਼ਨਾਂ ਦੇ ਬਾਵਜੂਦ ਬੰਦਾ ਡਟਿਆ ਰਹੇ, ਮਿਹਨਤ ਲਾਈ ਜਾਵੇ ਹੈ ਨਾ।
ਹੂੰ। ਹਾਂ, ਸਹੀ ਗੱਲ ਹੈ।
ਜਦੋਂ ਉਹਦੇ ਕੋਲ ਬਹਿ ਕੇ ਉਹਦੀਆਂ ਗੱਲਾਂ ਸੁਣੀ ਦੀਆਂ ਨਾ, ਫਿਰ ਅੱਖਾਂ 'ਚ ਕਈ ਵਾਰੀ ਪਾਣੀ ਆ ਜਾਂਦਾ। ਉਹਦਾ ਸੁਭਾਅ ਬਹੁਤ ਖੁਸ਼ ਦਿਲੀ ਆ, ਉਹਨੇ ਕਦੇ ਗੁੱਸਾ ਨਹੀਂ ਕਰਨਾ ਕਿਸੇ ਦਾ। ਹੁਣ ਵੀ ਉਹਨੂੰ ਸਾਡੇ ਨਾਲੋਂ ਨਾ ਸੀਨੀਅਰ ਆ, ਭਰਾਵਾਂ ਵਾਲਾ ਹਿਸਾਬ, ਜੋ ਮਰਜ਼ੀ ਉਹਨੂੰ ਕਹਿੰਦੇ ਰਹੀਏ ਨਾ।
ਹੂੰ। ਹਾਂ, ਜੋ ਮਰਜ਼ੀ।
ਹੁਣ ਕੱਲ੍ਹ ਵੀ ਅਸੀਂ ਰੀਲ ਪਾਈ ਨਾ, ਉਹ ਸੌਣ 'ਚ ਬੱਬਿਆ ਉਹ ਬੱਬਿਆ ਹੈ ਨਾ, ਉਹ 'ਤੇ ਕਦੀ ਨਹੀਂ ਉਹਨੇ ਗੁੱਸਾ ਨਹੀਂ ਕੀਤਾ, ਮੱਥੇ ਵੱਟ ਨਹੀਂ ਬੰਦੇ ਨੇ ਪਾਇਆ।
ਹੂੰ ਹੂੰ ਹੂੰ
ਨਹੀਂ ਤਾਂ ਯਾਰ ਹਰ ਕੋਈ ਸੋਚਦਾ ਕਿ ਮੇਰੀ ਤੁਸੀਂ ਬੇਇੱਜ਼ਤੀ ਕਰਦੇ ਕਿੱਦਾਂ, ਵੀ ਤੁਹਾਨੂੰ ਪਤਾ ਹੀ ਅੱਜ ਕੱਲ੍ਹ ਸੋਸ਼ਲ ਮੀਡੀਆ ਜ਼ਮਾਨਾ, ਅਗਲਾ ਕਹਿ ਦਿੰਦਾ ਯਾਰ ਤੁਸੀਂ ਮੇਰੀ ਵੀਡੀਓ ਕਿਉਂ ਪਾਉਂਦੇ, ਕਿੱਦਾਂ ਕਿੱਦਾਂ ਨਹੀਂ।
ਹੂੰ ਹੂੰ ਹੂੰ।
ਪਰ ਉਹ ਬੰਦੇ ਦਾ ਜੇ ਮੈਂ ਸ਼ੁਰੂ ਤੋਂ ਲੈ ਕੇ ਜੇ ਮੈਂ ਤੈਨੂੰ ਦੱਸਾਂ ਨਾ, ਤੇਰੀ ਆਪ ਅੱਖਾਂ 'ਚ ਪਾਣੀ ਆ ਜਾਊਗਾ ਕਿ ਯਾਰ ਉਹ ਬੰਦੇ ਨੇ ਇੰਨਾ ਸਟਰਗਲ ਕੀਤਾ।
ਅੱਛਾ।
ਹਾਂ, ਹੁਣ ਵੀ ਹੁਣ ਉਹਨੇ ਚੱਲ ਵਿਚਾਰੇ ਨੇ ਘਰ ਆ ਕੇ ਪਾਇਆ, ਘਰ ਵੀ ਬਣਾਇਆ, ਚਲੋ ਬਹੁਤ ਵਧੀਆ।
ਹੂੰ
ਬਾਕੀ ਜਿੰਨਾ ਉਹ ਬੰਦੇ ਨੇ ਜਿੰਨੀ ਉਹਨੇ ਮਿਹਨਤ ਲਾਈ ਨਾ, ਪਰ ਵੀ ਇੱਕ ਹਿਸਾਬ ਦਾ ਉਹਨੇ ਹੱਡਾਂ ਦੀ ਮਾਰ ਕੇ ਸੇਕੀ ਹੈ ਨਾ, ਪਰ ਉਹਨੂੰ ਪਤਾ ਨਹੀਂ ਕੀ ਚੱਕਰ ਆ ਯਾਰ।
ਹੂੰ ਹੂੰ
ਉਦੋਂ ਗੋਪੀ ਭਲਵਾਨ ਨੇ ਕਿਹਾ ਪ੍ਰਮੋਟਰਾਂ ਨੂੰ ਸੋਚਣਾ ਚਾਹੀਦਾ, ਜੱਫੇ ਵੀ ਲਾਉਂਦਾ ਨਾ ਇੱਕ, ਪਤਾ ਨਹੀਂ ਬੰਦਾ ਜਿਵੇਂ ਮੱਥੇ ਹੀ ਨਹੀਂ ਲਿਖਿਆ ਹੁੰਦਾ ਨਾ, ਜਿਵੇਂ ਕਿ ਬੰਦੇ ਦੇ ਕਿ ਯਾਰ ਬਾਹਰ ਨਹੀਂ ਖੇਡਣਾ ਜਾਂ ਕਿੱਦਾਂ, ਇੱਕ ਬੰਦਾ ਸ਼ੋਅ ਨਹੀਂ ਹੁੰਦਾ ਕਿਸੇ ਅੱਗੇ ਜਾਂ ਆਹ ਚੱਕਰ, ਉਹਨੂੰ ਜਿੱਥੋਂ ਤੱਕ ਉਹਨੂੰ ਵਿਚਾਰੇ ਨੂੰ ਜਾਣਾ ਚਾਹੀਦਾ ਹੈ, ਉਹਨੂੰ ਬਾਹਰ ਖੇਡਣਾ ਚਾਹੀਦਾ ਹੈ ਕਿਤੇ।
ਹੂੰ ਹੂੰ
ਹੁਣ ਕਿੰਨਾ ਟਾਈਮ ਹੋ ਗਿਆ ਉਹਨੂੰ ਮਿਹਨਤ ਲਾਉਂਦੇ ਨੂੰ, ਹਨਾ।
ਹੂੰ
ਤੇ ਜਦੋਂ ਸਾਰੇ ਕੋਈ ਨਵਾਂ Player ਆ ਕੋਈ ਵੀ ਹੈ ਨਾ, ਜੇ ਸਾਲ ਖੇਡ ਕੇ, 6 ਮਹੀਨੇ ਖੇਡ ਕੇ ਜਦੋਂ ਉਹਦੀ ਬਾਹਰ ਦੀ ਗੱਲ ਹੁੰਦੀ ਜਾਂ ਫਿਰ ਉਹ ਦਿਲੋਂ ਦਿਲ ਯਾਰ ਉਹਦੇ ਚਲੋ ਮਾੜਾ ਨਹੀਂ ਸੋਚਦਾ ਹੋਊਗਾ, ਪਰ ਉਹ ਆਪਣੇ ਆਪ ਤਾਂ ਦੇਖਦਾ ਹੋਊਗਾ ਕਿ ਯਾਰ ਮੇਰੇ 'ਚ ਕਿੱਥੇ ਕਮੀ ਰਹਿ ਗਈ।
ਹੂੰ ਹੂੰ
ਪਰ ਮੈਂ ਉੱਦਾਂ ਵੀ ਗੋਪੀ ਭਲਵਾਨ ਨੇ ਕਿਹਾ ਸਾਰੇ ਪ੍ਰਮੋਟਰਾਂ ਨੂੰ ਸੋਚਣਾ ਚਾਹੀਦਾ ਕਿ ਜਿਹੜਾ ਬੰਦਾ ਸਟਰਗਲ ਕਰਦਾ, ਇੱਕ ਤਾਂ ਪੁਆਇੰਟ ਲੈਂਦਾ, ਇੱਕ ਤਾਂ ਹੁੰਦਾ ਨਾ ਕਿ ਆਪਾਂ ਉੱਦਾਂ ਹੈਲਪ ਆਖਣਾ ਨਹੀਂ ਲੈ ਜਾਓ ਨਾਲ ਵੀ ਸਿਫਾਰਸ਼ੀ, ਪਰ ਉਹ ਪੁਆਇੰਟ ਵੀ ਲੈਂਦਾ।
ਹੂੰ ਸਟਰਗਲ ਕਰਦਾ, ਸਹੀ ਗੱਲ ਆ। ਹੂੰ ਹੂੰ
ਪਰ ਇਹ ਚੀਜ਼ ਦੇਖਣੀ ਚਾਹੀਦੀ ਆ ਕਿ ਯਾਰ ਉਹ ਹਾਂ ਸੋਚਣਾ ਚਾਹੀਦਾ ਕਿ ਉਹ ਬੰਦੇ ਨੇ ਕਿੰਨੀ ਮਿਹਨਤ ਲਾਈ ਆ, ਉਹਦੇ ਬੈਕਗਰਾਉਂਡ ਬਾਰੇ ਦੇਖਣ ਕਿੱਥੋਂ ਉੱਠ ਕੇ ਕਿੱਥੇ ਮਿਹਨਤ ਲਾਉਣ ਡਿਆ ਉਹ।
ਸੋਚਣਾ ਚਾਹੀਦਾ ਯਾਰ। ਹੂੰ ਹੂੰ
ਵੀ ਇੱਕ ਹਿਸਾਬ ਦੀ ਮੈਂ ਭਰਾ ਜੀ ਇਹ ਤੈਨੂੰ ਦੱਸਾਂ ਨਾ, ਉਹਨੇ ਆਪਦੀ ਅੱਧੀ ਜਿਹੜੀ ਜ਼ਿੰਦਗੀ ਨਾ Kabaddi ਨੂੰ ਦੇ ਦਿੱਤੀ।
Kabaddi ਦੇ ਦਿੱਤੀ।
ਹਾਂ ਸਹੀ ਗੱਲ। ਤੇ ਉਹ ਬੰਦਾ ਅੱਜ ਵੀ ਉਹ ਬੰਦਾ ਹਿੰਮਤ ਨਹੀਂ ਹਾਰਦਾ, ਉਹ ਆਂਦਾ ਕੋਈ ਗੱਲ ਨਹੀਂ, ਫਿਰ ਕੀ ਆਊਗਾ ਟਾਈਮ ਕਿਤੇ ਵਾਹਿਗੁਰੂ ਲੈ ਕੇ ਆਊ।
ਹੂੰ ਹੌਸਲਾ ਉਹਦਾ।
ਹਾਂ ਹੌਸਲਾ, ਤੇ ਹੌਸਲਾ ਸਭ ਤੋਂ ਵੱਡੀ ਜਿੱਤ ਹੁੰਦੀ ਭਰਾ।
ਹੂੰ ਬਾਕੀ ਪ੍ਰਮਾਤਮਾ ਸੁੱਖ ਰੱਖੇ, ਆਪਾਂ ਹਨਾ ਮਿਲਦੇ ਆ ਜਲਦੀ, ਭਲਵਾਨ ਨਾਲ ਕਰਦੇ ਹਾਂ ਗੱਲਬਾਤ।
ਤੇ ਕੀ ਪਤਾ। ਹਾਂ ਹਾਂ ਸਹੀ ਗੱਲ ਆ, ਸ਼ਾਇਦ ਯਾਰ ਕਿ ਵਾਹਿਗੁਰੂ ਕਰਦੇ ਕਿਰਪਾ, ਕੋਈ ਪ੍ਰਮੋਟਰ ਵੀਰ ਭਰਾ ਦੇ ਮਨ ਮਿਹਰ ਪੈ ਜੇ।
ਹਾਂ ਸਹੀ ਗੱਲ ਆ। ਹੂੰ ਬਾਕੀ ਠੀਕ ਆ ਸੁੱਖ, ਤੇਰਾ ਵੀ ਧੰਨਵਾਦ ਯਾਰ ਟਾਈਮ ਦਿੱਤਾ।
ਕੋਈ ਗੱਲ ਨਹੀਂ ਭਰਾ, ਬਸ ਗਲਾ ਸਾਰਿਆਂ ਦਾ ਬੜਾ ਖਰਾਬ ਭਰਾ।
ਮੇਰਾ ਨਾ ਅੱਜ ਨਾ ਗਲਾ ਖਰਾਬ ਆ ਯਾਰ, ਮੈਂ ਤਾਂ ਹਾਂ ਮੈਂ ਨਾ ਤਾਂ ਨਹੀਂ ਵੀਡੀਓ ਬਣਾਉਣ ਡਿਆ। ਤੇ ਬਾਕੀ ਕਰੋ ਤੁਸੀਂ ਹਨਾ।
ਕੋਈ ਗੱਲ ਨਹੀਂ ਮੇਰਾ ਭਰਾ।
Thank you ਵੀਰੇ।
ਹਾਂ ਓਕੇ ਜਾਓ, ਓਕੇ ਜਾਣਾ।